ਮੇਰਾ ਪਹਿਲਾ ਸਵਾਲ ਇਹ ਹੈ, ਤੁਸੀਂ ਗੈਂਗ/ਸਟਰ ਹੋ, ਫਿਰੌਤੀਆਂ ਮੰਗਦੇ ਹੋ?
ਨਹੀਂ ਸਰ, ਜੇ ਮੈਂ ਗੈਂਗ/ਸਟਰ ਹੁੰਦਾ ਤਾਂ ਮੇਰਾ ਆਹ ਹਾਲ ਨਾ ਹੁੰਦਾ। ਰਹੀ ਗੱਲ ਇਹਦੇ ਨਾਲ ਮੇਰਾ ਪੈਸਿਆਂ ਦਾ ਲੈਣ ਦੇਣ ਸੀਗਾ, ਉਹ ਐਜ਼ ਏ ਮੇਰੇ ਕੋਲੇ ਸਾਰੇ ਸਕਰੀਨਸ਼ਾਟ, ਠੀਕ ਆ, ਕੱਲੀ ਕੱਲੀ ਮੇਰੇ ਕੋਲ ਡਿਟੇਲ ਪਈ ਆ। ਇਹ ਚੱਕਰ ਦੇ ਵਿੱਚ ਮੇਰੇ ਸੱਟਾਂ ਮਾਰੀਆਂ ਉਹਦੇ ਜਿਹਦਾ ਭਰਾ, ਠੀਕ ਆ, ਗੁਰਸੇਵਕ ਸਿੰਘ, ਇਹਦੇ ਚਾਚੇ ਦੇ ਮੁੰਡੇ ਤੇ ਇਹਦੀ ਘਰ ਵਾਲੀ ਨੇ ਬਾਹਰ ਖੜ ਕੇ ਪਹਿਲਾਂ ਮੇਰੀ ਰੈਕੀ ਕੀਤੀ, ਠੀਕ ਹੈ ਜੀ। ਮੈਂ ਉੱਥੋਂ ਲੰਘਣ ਲੱਗਿਆ, ਇਹਨਾਂ ਨੇ ਮੈਨੂੰ ਚੱਕ ਕੇ ਚਾਰਾਂ ਜਣਿਆਂ ਨੇ ਅੰਦਰ ਸੱਟ ਲਿਆ, ਠੀਕ ਆ। ਮੇਰਾ ਮੂੰਹ ਘੁੱਟਿਆ ਪਹਿਲਾਂ, ਗਲਾ ਗੁਲਾ ਘੁੱਟਿਆ, ਮੇਰੇ ਗੁੱਝੀਆਂ ਸੱਟਾਂ ਮਾਰੀਆਂ। ਉਹ ਅੱਜ ਤੋਂ ਪਹਿਲਾਂ ਤਾਂ ਉਹ ਈ ਰਿਕਸ਼ਾ ਚਲਾਉਂਦਾ ਸੀ। ਜਮੈਟੋ 'ਚ ਜਿਹੜੇ ਅਕਸ਼ੇ TL ਆ ਪੰਚਕੂਲਾ ਦੇ, ਉਹਨਾਂ ਤੋਂ ਜਿਹੜਾ ਇਹਦਾ ਕਾਰਡ ਲੱਗਿਆ ਉਹ ਮੈਂ ਲਵਾਇਆ।
ਉਹ ਕਹਿੰਦਾ ਵੀ ਮੇਰੇ ਬੱਚਿਆਂ ਨੂੰ ਪੜ੍ਹਨ ਨਹੀਂ ਦਿੰਦੇਗੇ, ਮੇਰੇ ਬੱਚੇ ਸਕੂਲ ਨਹੀਂ ਜਾਣ ਦਿੰਦੇਗੇ, ਠੀਕ ਹੈ ਨਾ। ਮੈਨੂੰ ਕਹਿੰਦਾ ਖਤਰਾ, ਕਹਿੰਦਾ ਮੈਨੂੰ ਕਦੋਂ ਵੀ ਮਾਰ, ਜਦੋਂ ਕਹਿੰਦਾ ਮੈਂ ਘਰੋਂ ਬਾਹਰ ਨਿਕਲਦਾ ਮੈਨੂੰ ਪੰਜ ਸੱਤ ਬੰਦੇ ਘੇਰ ਲੈਂਦੇ ਨੇ, ਪਰ ਉਹ ਕਹਿੰਦਾ ਹਰੇਕ ਵਾਰੀ ਮੇਰਾ ਬਚਾਅ ਹੋ ਜਾਂਦਾ।
ਤੁਹਾਡੇ ਸਾਹਮਣੇ ਇਹਨੇ ਇੰਟਰਵਿਊ 'ਚ ਕਿਹਾ ਵੀ ਮੈਂ 47%, 48% ਹੈਂਡੀਕੈਪ, ਠੀਕ ਹੈ ਜੀ। ਜੇ ਇਹਨੂੰ ਬੰਦੇ ਪੰਜ ਸੱਤ ਬੰਦੇ ਪੈਂਦੇ ਆ, ਜਾਂ ਇਹ ਕਹਿੰਦਾ ਵੀ ਮੈਂ ਉੱਥੇ 10-15 ਵਾਰੀ ਹਮਲਾ ਕੀਤਾ, ਠੀਕ ਹੈ ਜੀ, ਫਿਰ ਇਹ ਬਚ ਕਿਵੇਂ ਜਾਂਦਾ ਸੀ? ਜੇ ਇੱਕ ਹੈਂਡੀਕੈਪ ਬੰਦਾ ਕਿਵੇਂ ਬਚ ਜਾਂਦਾ ਜੀ? ਜੇ ਇੱਥੇ 15 ਬੰਦੇ ਹਮਲੇ ਕਰੇ ਤੇ ਫਿਰ 15 ਬੰਦੇ ਤੋਂ ਇਕੱਲਾ ਬੰਦਾ ਕਿਵੇਂ ਬਚ ਜੂ? ਜਿਹੜੀ ਕੁੜੀ ਦੀ ਗੱਲ ਕਰਦਾ, ਇਹ ਉਹ ਕੁੜੀ ਰਾਜੂ ਦੀ ਆ, ਜਿਹੜਾ ਰਾਜੂ ਮੁੰਡਾ ਨਾ, ਉਹਦੀ ਕੁੜੀ ਆ ਉਹ, ਠੀਕ ਆ ਜੀ। ਇਹਨੇ ਉਹਦੇ ਨਾਲ ਵੀ ਯਾਰ ਮਾਰ ਕੀਤੀ, ਠੀਕ ਆ ਜੀ। ਉਹਨਾਂ ਦੇ ਘਰੇ ਜਾ ਜੂ ਕੇ ਬਾਅਦ ਚੋਂ ਜਦੋਂ ਇਹਨੂੰ ਰਾਜੂ ਨੂੰ ਤਾਂ ਪਤਾ ਲੱਗਿਆ, ਇਹਨੇ ਰਾਜੂ ਨੂੰ ਫੋਟੋਆਂ ਸੈਂਡ ਕੀਤੀਆਂ ਵੀ ਹਾਲੇ ਮੇਰੀ ਤੇਰੀ ਘਰ ਨਾਲ ਗੱਲ ਆ। ਇਹਨੇ ਉਹਨੂੰ ਕੁੜੀ ਨੂੰ ਤੜਾ ਕੇ ਉਧਰੋਂ ਘਰੇ ਬਿਠਾ ਕੇ ਬਾਅਦ ਚੋਂ ਆਪ ਹੁਣ ਘਰੇ ਰੱਖੀ ਬੈਠਾ। ਕੋਈ ਇਹਦਾ ਲੀਗਲੀ ਵਿਆਹ ਨਹੀਂ ਹੋਇਆ, ਇਹਦਾ ਕੁਛ ਨਹੀਂ ਹੋਇਆ। ਇਹਨੇ ਉਹਦੇ ਨਾਲ ਵੀ ਯਾਰ ਮਾਰ ਕੀਤੀ।
ਸਤਿ ਸ਼੍ਰੀ ਅਕਾਲ, ਮੈਂ ਜਗਤਾਰ ਸਿੰਘ ਸਰਾਂ ਤੇ ਤੁਸੀਂ heaven India TV ਵੇਖ ਰਹੇ ਹੋ। ਇਸ ਟਾਈਮ ਅਸੀਂ ਮੋਗੇ ਪਹੁੰਚੇ ਹਾਂ। ਬੀਤੇ ਦਿਨ ਤੁਹਾਨੂੰ ਅਸੀਂ ਇੱਕ ਨੌਜਵਾਨ ਨੇ ਇੰਟਰਵਿਊ ਕੀਤੀ ਸੀਗੀ, ਜਿਹਨੇ ਸਵਾਲ ਚੱਕੇ ਸੀਗੇ ਇਨਸਾਫ ਦੇ ਲਈ। ਉਸਨੇ ਕਿਹਾ ਸੀਗਾ ਮੈਨੂੰ ਇਨਸਾਫ ਦਿਵਾਓ, ਜੇ ਮੈਂ ਰਿਹਾ ਤਾਂ ਮੈਂ ਉਹਨਾਂ ਨੂੰ ਮਾਰ ਦਾਂਗਾ ਜਾਂ ਉਹ ਮੈਨੂੰ ਮਾਰ ਦੇਣਗੇ। ਬੜਾ ਵੱਡਾ ਸਵਾਲ ਸੀਗਾ। ਖਬਰ ਤੁਸੀਂ ਉਹ ਦੇਖ ਰਹੇ ਹੋ ਇਸ ਟਾਈਮ। ਤੇ ਸਾਡੇ ਨਾਲ ਦੂਸਰੀ ਧਿਰ ਵਾਲਾ ਲੜਕਾ ਅੰਮ੍ਰਿਤਪਾਲ ਆ, ਜਿਹਦੇ ਉੱਤੇ ਇਲਜ਼ਾਮ ਲੱਗੇ ਨੇ, ਗੁਰਤੇਜ ਸਿੰਘ ਨੇ ਇਲਜ਼ਾਮ ਲਾਏ ਸੀ। ਗੱਲਬਾਤ ਕਰਦੇ ਆ। ਬਾਈ ਜੀ, ਸਵਾਗਤ ਹੈ ਤੁਹਾਡਾ heaven india 'ਚ।
ਸਤਿ ਸ਼੍ਰੀ ਅਕਾਲ ਸਰ।
ਮੈਂ ਪਹਿਲਾਂ ਗੱਲ ਸਟਾਰਟ ਮੈਂ ਕਰਦਾ, ਠੀਕ ਹੈ ਨਾ। ਉਹਨਾਂ ਨੇ ਤੁਹਾਡੇ ਤੇ ਇਲਜ਼ਾਮ ਲੱਗੇ ਨੇ, ਗੰਭੀਰ ਇਲਜ਼ਾਮ ਲੱਗੇ ਨੇ। ਮੇਰਾ ਪਹਿਲਾ ਸਵਾਲ ਇਹ ਹੈ, ਤੁਸੀਂ ਗੈਂਗ/ਸਟਰ ਹੋ, ਫਿਰੌਤੀਆਂ ਮੰਗਦੇ ਹੋ?
ਨਹੀਂ ਸਰ, ਜੇ ਮੈਂ ਗੈਂਗ/ਸਟਰ ਹੁੰਦਾ ਤਾਂ ਮੇਰਾ ਆਹ ਹਾਲ ਨਾ ਹੁੰਦਾ। ਇਹਨੇ ਮੇਰੇ ਸੱਟਾਂ ਮਾਰੀਆਂ, ਠੀਕ ਹੈ ਜੀ। ਤੇ ਰਹੀ ਗੱਲ ਇਹਦੇ ਨਾਲ ਮੇਰਾ ਪੈਸਿਆਂ ਦਾ ਲੈਣ ਦੇਣ ਸੀਗਾ, ਉਹ ਐਜ਼ ਏ ਮੇਰੇ ਕੋਲੇ ਸਾਰੇ ਸਕਰੀਨਸ਼ਾਟ, ਠੀਕ ਆ, ਕੱਲੀ ਕੱਲੀ ਮੇਰੇ ਕੋਲ ਡਿਟੇਲ ਪਈ ਆ ਵੀ ਜਿਹੜੇ ਤੋਂ ਮੈਂ ਲੈਣੇ ਆ, ਠੀਕ ਆ। ਇਹ ਹਮੇਸ਼ਾ ਜਦੋਂ ਤੋਂ ਮੈਂ ਪੈਸੇ ਮੰਗਦਾ ਸੀ, ਉਦੋਂ ਹੀ ਇਸ ਚੀਜ਼ ਨੂੰ ਲੈ ਕੇ ਕਲੇਸ਼ ਕਰ ਲੈਂਦਾ ਸੀ। ਇਹਨੂੰ ਪਤਾ ਸੀ ਮੇਰਾ ਪੈਸਿਆਂ ਨੂੰ ਲੈ ਕੇ ਇਹਦੇ ਨਾਲ ਲੈਣ ਦੇਣ ਹੈਗਾ, ਤੇ ਇਹ ਬਹੁਤ ਦਿਨਾਂ ਤੋਂ ਹੀ ਇਹ ਕੰਮ 'ਚ ਫਿਰਦਾ ਸੀ ਵੀ ਮੈਂ ਇਹਦੇ ਗਲ ਪਾਵਾਂ ਤੇ ਇਹਦੇ ਮੈਨੂੰ ਕਿਵੇਂ ਨਾ ਕਿਵੇਂ ਤੋਂ ਮੈਂ ਪੈਸੇ ਦੇ ਮੁੱਕਰਾਂ, ਉਹਨੇ ਇਹ ਚੱਕਰ ਦੇ ਵਿੱਚ ਮੇਰੇ ਸੱਟਾਂ ਮਾਰੀਆਂ। ਉਹਦੇ ਜਿਹਦਾ ਭਰਾ, ਠੀਕ ਆ, ਗੁਰਸੇਵਕ ਸਿੰਘ, ਇਹਦੇ ਚਾਚੇ ਦੇ ਮੁੰਡੇ ਤੇ ਇਹਦੀ ਘਰ ਵਾਲੀ ਨੇ ਬਾਹਰ ਖੜ ਕੇ ਪਹਿਲਾਂ ਮੇਰੀ ਰੈਕੀ ਕੀਤੀ, ਠੀਕ ਹੈ ਜੀ। ਮੈਂ ਉੱਥੋਂ ਲੰਘਣ ਲੱਗਿਆ, ਇਹਨਾਂ ਨੇ ਮੈਨੂੰ ਚੱਕ ਕੇ ਚਾਰਾਂ ਜਣਿਆਂ ਨੇ ਅੰਦਰ ਸੱਟ ਲਿਆ, ਠੀਕ ਆ। ਮੇਰਾ ਮੂੰਹ ਘੁੱਟਿਆ ਪਹਿਲਾਂ, ਗਲਾ ਗੁਲਾ ਘੁੱਟਿਆ, ਮੇਰੇ ਗੁੱਝੀਆਂ ਸੱਟਾਂ ਮਾਰੀਆਂ, ਠੀਕ ਹੈ ਜੀ। ਬਾਅਦ ਵਿੱਚ ਜਦੋਂ ਮੈਂ ਉੱਥੋਂ ਕਿਵੇਂ ਨਾ ਕਿਵੇਂ ਛੁੱਟ ਕੇ ਰੌਲਾ ਪਾਉਣ ਦੀ ਕੋਸ਼ਿਸ਼ ਕੀਤੀ ਤੇ ਇਹਨੇ ਮੇਰੇ ਸਿਰ 'ਚ ਰੋਡ ਨਾਲ ਵਾਰ ਕੀਤਾ ਗੁਰਤੇਜ ਸਿੰਘ ਨੇ, ਠੀਕ ਹੈ ਜੀ। ਇਹਨਾਂ ਨੇ ਬਾਅਦ 'ਚ ਧੱਕਾ ਮਾਰ ਕੇ ਬਾਹਰ ਛੱਡਤਾ। ਉਦੋਂ ਨੂੰ ਮਹੱਲੇ ਵਾਲੇ ਇਕੱਠੇ ਹੋ ਗਏ ਤੇ ਮੇਰੇ ਭਰਾ ਹੁਣੀ ਸਾਰੇ ਰੌਲਾ ਪੈ ਗਿਆ ਵੀ ਗੋਰੇ ਨੂੰ ਇਹਨਾਂ ਨੇ ਅੰਦਰ ਸੱਟ ਲਿਆ, ਵੀ ਕਿ ਗੋਰੇ ਦੇ ਸੱਟਾਂ ਮਾਰੀਆਂ।
ਉਹਨਾਂ ਨੇ ਇਲਜ਼ਾਮ ਇੱਕ ਇਹ ਲਾਇਆ, ਉਹ ਕਹਿੰਦੇ ਜਿਹੜਾ ਜੋਮੈਟੋ ਤੇ ਕਬਜ਼ਾ ਉਹ ਅੰਮ੍ਰਿਤਪਾਲ ਦਾ। ਕਹਿੰਦੇ ਅੰਮ੍ਰਿਤਪਾਲ ਕਹਿੰਦਾ ਵੀ ਉਹ ਕਹਿੰਦਾ ਮੈਂ ਹੈਂਡੀਕੈਪਟ ਹਾਂ, ਕਹਿੰਦਾ ਮੈਨੂੰ ਥੋੜੇ ਪੈਸੇ ਵੱਧ ਮਿਲਦੇ ਆ ਦਿਹਾੜੀ ਦੇ, 800 ਰੁਪਈਆ ਮਿਲਦਾ ਮੈਨੂੰ, 80% ਕਹਿੰਦੇ ਮਿਲਦੇ ਪੈਸੇ। ਉਹ ਕਹਿੰਦਾ ਮੈਨੂੰ ਪੈਸੇ ਵੱਧ ਦੇ। ਮੰਗਦਾ ਤੁਸੀਂ ਫੜਾ?
ਮੈਨੂੰ ਇੱਕ ਗੱਲ ਦੱਸੋ ਜੀ, ਮੈਂ ਕਿਸੇ ਤੋਂ ਐਦਾਂ ਪੈਸੇ ਕਿਵੇਂ ਮੰਗ ਸਕਦਾ? ਠੀਕ ਆ ਜੀ। ਨਾਲੇ ਰਹੀ ਗੱਲ, ਉਹ ਅੱਜ ਤੋਂ ਪਹਿਲਾਂ ਤਾਂ ਉਹ ਈ ਰਿਕਸ਼ਾ ਚਲਾਉਂਦਾ ਸੀ। ਜੋਮੈਟੋ 'ਚ ਜਿਹੜੇ ਅਕਸ਼ੇ TL ਆ ਪੰਚਕੂਲਾ ਦੇ, ਉਹਨਾਂ ਤੋਂ ਜਿਹੜਾ ਇਹਦਾ ਕਾਰਡ ਲੱਗਿਆ ਉਹ ਮੈਂ ਲਵਾਇਆ। ਉਹ ਅਕਸ਼ੇ TL ਤੋਂ ਬਕਾਇਦਾ ਹੁਣ ਕਾਲ ਤੇ ਵੀ ਪੁੱਛ ਸਕਦੇ ਆ, ਉਹ ਆਪਣੇ ਵੱਲੋਂ ਕਹਿ ਵੀ ਦੇਣਗੇ। ਮੇਰੇ ਕੋਲ ਇਹਦਾ ਪ੍ਰੂਫ ਵੀ ਪਏ ਆ, ਜਿਹੜੇ ਉਹਨਾਂ ਨੂੰ ਮੈਂ WhatsApp 'ਚ ਭੇਜਿਆ ਵੀ ਗੁਰਤੇਜ ਸਿੰਘ ਦਾ ਹੈਂਡੀਕੈਪ ਦਾ ਉਹ ਲਾ ਦਿਓ ਵੀ ਇਹਦੇ ਚੱਲ ਅਰਨਿੰਗ ਵੱਧ ਜੂਗੀ, ਠੀਕ ਹੈ ਜੀ। ਤੇ ਦੂਜੀ ਗੱਲ, ਜੋਮੈਟੋ 'ਚ ਲਵਾਉਣ ਵਾਲਾ ਵੀ ਇਹਨੂੰ ਮੈਂ ਹੀ ਆ, ਠੀਕ ਹੈ ਜੀ। ਈ ਰਕਸ਼ੇ ਵੀ ਇਹਨੇ ਕਿਵੇਂ ਪਾਏ ਆ? ਇਹ ਉੱਥੇ ਇਹਨੂੰ ਮੈਂ ਕਪੂਰਥਲਾ ਬੈਂਕ 'ਚ ਲੱਗਿਆ ਸੀ, ਇਹ ਕੈਪੀਟਲ ਬੈਂਕ 'ਚ। ਉੱਥੋਂ ਇਹ ਲੋਕਾਂ ਦੇ ਪੈਸੇ ਲੈ ਕੇ ਭੱਜਿਆ, ਜਿਨ੍ਹਾਂ ਦੇ ਇੱਕ ਵਾਰੀ ਪੈਸੇ ਲੈ ਲੈਂਦਾ ਸੀ ਉਹਨਾਂ ਨੂੰ ਰਸੀਦ ਨਹੀਂ ਕੱਟ ਕੇ ਦਿੰਦਾ ਸੀ, ਠੀਕ ਹੈ ਜੀ। ਉਹਦੇ ਆ ਕੇ ਇਹਨੇ ਈ ਰਕਸ਼ੇ ਵਾਲੇ, ਠੀਕ ਆ। ਬਾਅਦ ਵਿੱਚ ਇਹਨੇ ਨਾ ਤਾਂ ਉਹਨਾਂ ਦੇ ਉਹਦੀਆਂ ਵੀ ਇਹ ਤੋਂ ਕਿਸ਼ਤਾਂ ਨਹੀਂ ਮੁੜੀਆਂ, ਉਹ ਈ ਰਕਸ਼ੇ ਵੀ ਖੋਹ ਕੇ ਲੈ ਗਏ ਇੱਥੋਂ, ਠੀਕ ਆ ਜੀ।
ਤੇ ਦੂਸਰੀ ਗੱਲ ਆ, ਫਿਰ ਉਹਨੇ ਇੱਕ ਗੱਲ ਹੋਰ ਕੀਤੀ ਆ, ਉਹ ਕਹਿੰਦਾ ਵੀ ਮੇਰੇ ਬੱਚਿਆਂ ਨੂੰ ਪੜ੍ਹਨ ਨਹੀਂ ਦਿੰਦੇਗੇ, ਮੇਰੇ ਬੱਚੇ ਸਕੂਲ ਨਹੀਂ ਜਾਣ ਦਿੰਦੇਗੇ, ਠੀਕ ਹੈ ਨਾ। ਮੈਨੂੰ ਕਹਿੰਦਾ ਖਤਰਾ, ਕਹਿੰਦਾ ਮੈਨੂੰ ਕਦੋਂ ਵੀ ਮਾਰ, ਜਦੋਂ ਕਹਿੰਦਾ ਮੈਂ ਘਰੋਂ ਬਾਹਰ ਨਿਕਲਦਾ ਮੈਨੂੰ ਪੰਜ ਸੱਤ ਬੰਦੇ ਘੇਰ ਲੈਂਦੇ ਨੇ, ਪਰ ਉਹ ਕਹਿੰਦਾ ਹਰੇਕ ਵਾਰੀ ਮੇਰਾ ਬਚਾਅ ਹੋ ਜਾਂਦਾ। ਕਿਤੇ ਤਾਂ ਕਹਿੰਦਾ ਸ਼ੂਟਿੰਗ ਚੱਲਦੀ ਸੀ ਤਾਂ ਮੇਰਾ ਬਚਾਅ ਹੋ ਗਿਆ, ਜਾਂ ਕਹਿੰਦਾ ਕਿਤੇ ਇੱਕ ਵਾਰੀ ਮੁਲਾਜ਼ਮ ਖੜੇ ਸੀ ਮੇਰਾ ਤਾਂ ਬਚਾਅ ਹੋ ਗਿਆ।
ਦੇਖੋ ਜੀ, ਇਹ ਸਭ ਉਹਦੀਆਂ ਬੇਤੁਕੀਆਂ ਗੱਲਾਂ, ਠੀਕ ਹੈ ਜੀ। ਰਹੀ ਗੱਲ ਜਿਹੜੀ ਸਕੂਲ ਦੀ ਲੈ ਕੇ ਆ, ਸਕੂਲ ਤਾਂ ਚਲੋ ਇਹਨਾਂ ਦੇ ਇਹਦੇ ਕਹਿਣ ਦੇ ਮੁਤਾਬਕ ਮੈਂ ਉਹਦੇ ਨਾਲ ਅਕਤੂਬਰ ਜਾਂ ਸਤੰਬਰ 'ਚ ਲੜਿਆ, ਠੀਕ ਹੈ ਜੀ। ਇਹਦੇ ਕਹਿਣ ਦੇ ਮੁਤਾਬਕ ਮੇਰੇ ਕੋਲੇ ਬਕਾਇਦਾ ਪ੍ਰੂਫ ਪਿਆ ਵਾ, ਸਕੂਲ ਦੀ ਸਾਰੀ ਡਿਟੇਲ ਪਈ ਆ ਵੀ ਇਹਦਾ ਤਾਂ 2024 ਦੇ ਵਿੱਚ ਤੋਂ ਬਾਅਦ ਇਹਨੇ ਪੈਸੇ ਨਹੀਂ ਦਿੱਤੇ ਸਕੂਲ ਨੂੰ, ਠੀਕ ਆ ਜੀ। ਤੇ ਇਹਦੀਆਂ ਪਿਛਲੀਆਂ ਸਾਰੀਆਂ ਫੀਸਾਂ ਪਈਆਂ ਖੜੀਆਂ ਤੇ ਸਕੂਲ ਦੇ ਵਿੱਚ ਦਾ ਬਿਹੇਵ ਵੀ ਬਹੁਤ ਮਾੜਾ ਵਾ, ਠੀਕ ਆ। ਇਹਨੇ ਸਕੂਲ ਦਾ ਲਿਖਾਇਆ ਹੋਇਆ ਜੀ।
ਸਕੂਲ ਤੋਂ ਲਿਖਾ ਕੇ ਲੈ ਕੇ ਆਏ? ਅੱਛਾ, ਠੀਕ ਆ।
ਠੀਕ ਹੈ ਜੀ।
ਨਾਲ ਤਸਵੀਰ ਸਾਂਝੀ ਕਰ ਰਹੇ ਹਾਂ, ਤੁਸੀਂ ਜ਼ਰੂਰ ਵੇਖੋ, ਜਿਹੜੀ ਤਸਵੀਰਾਂ ਤੁਹਾਨੂੰ ਅਸੀਂ ਨਾਲ ਦੀ ਨਾਲ ਦਿਖਾਉਂਦੇ ਰਵਾਂਗੇ। ਅੱਗੇ ਜੀ।
ਤੇ ਰਹੀ ਗੱਲ ਜਿਹੜੀ ਬੰਦਿਆਂ ਦੇ ਘੇਰਨ ਵਾਲੀ, ਦੇਖੋ ਤੁਹਾਡੇ ਸਾਹਮਣੇ ਇਹਨੇ ਇੰਟਰਵਿਊ 'ਚ ਕਿਹਾ ਵੀ ਮੈਂ 47% 48% ਹੈਂਡੀਕੈਪਟ, ਠੀਕ ਹੈ ਜੀ। ਜੇ ਇਹਨੂੰ ਬੰਦੇ ਪੰਜ ਸੱਤ ਬੰਦੇ ਪੈਂਦੇ ਆ, ਜਾਂ ਇਹ ਕਹਿੰਦਾ ਵੀ ਮੈਂ ਉੱਥੇ 10-15 ਵਾਰੀ ਹਮਲਾ ਕੀਤਾ, ਠੀਕ ਹੈ ਜੀ, ਫਿਰ ਇਹ ਬਚ ਕਿਵੇਂ ਜਾਂਦਾ ਸੀ? ਵੀ ਜੇ ਇੱਕ ਹੈਂਡੀਕੈਪਟ ਬੰਦਾ ਕਿਵੇਂ ਬਚ ਜਾਂਦਾ ਜੀ? ਜੇ ਇੱਥੇ 15 ਬੰਦੇ ਹਮਲੇ ਕਰੇ ਤੇ ਫਿਰ 15 ਬੰਦੇ ਤੋਂ ਇਕੱਲਾ ਬੰਦਾ ਕਿਵੇਂ ਬਚੂ? ਤੇ ਇੰਨੇ ਇੰਨੇ ਵਾਰੀ ਹਮਲਾ ਹੋਇਆ ਤੇ 15-15 ਵਾਰੀ, ਫਿਰ ਇੱਕ ਵਾਰੀ ਵੀ ਨਹੀਂ ਇਹ ਤੇ ਕੋਈ ਇਹ ਤੇ ਨੁਕਸਾਨ ਹੋਇਆ। ਰਹੀ ਗੱਲ ਜਿਹੜੀ ਇਹਨੇ ਗੱਲ ਕਹੀ ਸੀ ਵੀ ਗੁਰੂ ਨਾਨਕ ਸੈਂਟਰ ਸਟੋਰ ਤੇ ਮੈਨੂੰ ਬੰਦੇ ਘੇਰ ਲਾ ਕੇ ਜਾਂ ਮੈਂ ਅਸਲਾ ਵੇਖਿਆ, ਇਹਨੇ ਬਕਾਇਦਾ ਜੇ ਕੋਈ ਦਰਖਾਸਤ ਦਿੱਤੀ ਸੀ, ਜੇ ਪੁਲਿਸ ਕੋਲੇ ਪੁਖਤਾ ਪ੍ਰੂਫ ਨਹੀਂ ਲੈ ਗਿਆ ਜਾਂ ਉੱਥੋਂ ਦੀ ਵੀਡੀਓ ਸੀਸੀਟੀਵੀ ਕਢਾਉਂਦਾ, ਜੇ ਉਹਨਾਂ ਬੰਦੇ ਦਾ ਕੋਈ ਮੇਰੇ ਨਾਲ ਕੋਈ ਲਿੰਕ ਜਾਂ ਕੁਝ ਹੈਗਾ ਜਾਂ ਨਹੀਂ ਹੈਗਾ ਸੀ, ਮੇਰੇ ਤੇ ਬਕਾਇਦਾ ਪੁਲਿਸ ਕਾਰਵਾਈ ਨਾ ਕਰਦੀ, ਕਿਉਂਕਿ ਇਹਨੂੰ ਸਿਰਫ ਇਹ ਬੰਦੇ ਨੂੰ ਇਹ ਸੀ ਮੈਂ ਕਿਵੇਂ ਨਾ ਕਿਵੇਂ ਇਹਦੇ ਪੈਸੇ ਮੁੱਕਰਾਂ। ਇਹਨੇ ਜਾਣ ਕੇ ਹਰ ਚੀਜ਼ ਨੂੰ ਲੈ ਕੇ ਲੜਾਈ ਪਾਈ।
ਤੁਹਾਡੇ ਤੇ ਕਿੰਨੇ ਪਰਚੇ ਹੁਣ?
ਮੇਰੇ ਤੇ ਕੋਈ ਪਰਚਾ ਨਹੀਂ, ਮੇਰਾ ਘਰੇਲੂ ਮੈਟਰ ਚੱਲਦੇ ਆ ਜੀ।
ਉਹਦੇ ਤੇ ਪਰਚੇ ਹੈਗੇ ਆ?
ਉਹਦੇ ਤੇ ਪਰਚੇ ਹੈਗਾ ਜੀ, ਆਹ ਤੁਹਾਨੂੰ ਮੈਂ ਦਿਖਾਉਣਾ। ਉਹਦੇ ਤੇ ਇੱਕ 2015 ਜਾਂ 16 ਚ ਪਰਚਾ ਹੋਇਆ ਸੀ ਆਰਮਜ਼ ਐਕਟ ਦਾ ਅਸਲੇ ਦਾ, ਮਹਿਣੇ ਥਾਣੇ 'ਚ। ਠੀਕ ਆ ਜੀ। ਉਹਦੇ 'ਚ ਤਿੰਨ ਅਸਲੇ ਫੜੇ ਗਏ। ਇਹਨਾਂ ਨੇ ਬਾਘੇ ਪੁਰਾਣੇ ਕਿਸੇ ਤੇ ਫਾਇਰਿੰਗ ਕਰਨੀ ਸੀ।
ਅੱਛਾ, ਠੀਕ ਹੈ।
ਉਹ ਪੁਲਿਸ ਵਾਲਿਆਂ ਨੇ ਛਾਉਣੀ 'ਚ ਇਹਨਾਂ ਨੂੰ ਚੱਕ ਲਿਆ।
ਅੱਛਾ ਜੀ।
ਮਹਿਣੇ ਥਾਣੇ ਨੇ, ਠੀਕ ਹੈ ਜੀ। ਉਹਦੇ ਜਿਹਦੇ ਪਰਚਾ ਹੋਇਆ, ਇਹਨਾਂ ਨੇ ਕਿਸੇ ਤੋਂ ਫਿਰੌਤੀ ਫਰੂਤੀ ਮੰਗੀ ਹੋਣੀ ਸੀ, ਇਹਨਾਂ ਨੂੰ ਪੈਸੇ ਪੂਏ ਨਹੀਂ ਦਿੱਤੇ, ਇਹ ਉਹਨਾਂ ਦੇ ਫਾਇਰ ਮਾਰਨ ਚੱਲਿਆ ਸੀ। ਬਾਅਦ ਚੋਂ ਇਹ ਤੇ ਇੱਕ ਪਰਚਾ ਵਾ 2019 ਚ, ਉਹ ਵੀ ਆਰਮਜ਼ ਐਕਟ ਅਸਲੇ ਦਾ ਹੀ। ਠੀਕ ਹੈ ਜੀ। ਕਿਡਨੈਪਿੰਗ ਦਾ ਇੱਥੇ ਪਰਚਾ ਤੇ 325 ਦਾ ਇੱਥੇ ਪਰਚਾ ਜੀ।
ਠੀਕ ਹੈ।
ਠੀਕ ਹੈ ਜੀ। ਮੈਨੂੰ ਦੱਸੋ ਵੀ 307 ਦਾ ਇੱਥੇ ਪਰਚਾ, ਉਹ ਭੌਲਾ ਕਿਹੜੇ ਪਾਸੋਂ ਆਈ? ਮੇਰੇ ਕੋਲੇ ਇਹਦੇ ਕੱਲੇ ਕੱਲੇ ਮੈਂ 51/19 ਇਹਦੀ ਹਠੂਰ ਵਾਲੀ FIR number ਆ, ਠੀਕ ਆ ਜੀ। ਜਿਹੜੀ 25 ਦਾ ਪਰਚਾ ਵਾ 35/15।
ਜਿਹੜਾ ਇਹ ਤੇ ਪਰਚੇ ਆ, ਜਿਹੜਾ ਹੈਗਾ ਡਗਰੂ ਵਾਲੇ ਮੁੰਡੇ ਦਾ ਮੋਬਾਈਲ ਖੋਹਿਆ ਇਹਨੇ, ਮਹੱਲੇ ਦੀਆਂ ਕੁੜੀਆਂ ਤੋਂ ਪੈਸੇ ਲੈਂਦਾ, ਪੰਜ ਹੋਰ
5 ਲੱਖ ਦੀ ਹੋਰ ਡਿਮਾਂਡ।
5 ਲੱਖ ਦੀ ਹੋਰ ਡਿਮਾਂਡ ਕੀਤੀ ਆ, ਠੀਕ ਹੈ ਨਾ, ਰਾਜੀਨਾਮਾ ਕਰਾਉਣ ਦੀ। 19,000 ਲਈ ਪਿਸਤੌਲ ਦੇ ਪੈਸੇ ਦਿੱਤੇ ਆ। ਬਿੱਲਾ, ਰਾਜੂ ਤੇ ਹੈਪੀ ਵਿੱਚ ਸੀ ਉਹਦੇ ਹੈ?
ਨਹੀਂ ਨਹੀਂ, ਇਹ ਇਹਦੇ ਦੁਸ਼ਮਣ ਆ ਜੀ।
ਅੱਛਾ, ਬਿੱਲਾ, ਰਾਜੂ ਤੇ ਹੈਪੀ, ਗੁਰਦਿੱਤਾ।
ਇਹ ਜਿਹੜੀ ਆ ਮੁੰਡਾ ਰਾਜੂ ਆ, ਰਾਜੂ ਦੀ ਹੁਣ ਤੁਹਾਨੂੰ ਦੱਸਦਾ ਜੀ। ਇਹ ਰਾਜੂ ਮੁੰਡਾ ਸਾਡੇ ਘਰਾਂ ਕੋਲ ਨਵਾਂ ਮਕਾਨ ਲੈ ਕੇ ਰਹਿਣ ਲੱਗੇ ਸੀ। ਇਹਨਾਂ ਦਾ ਉਧਰ ਨਵਾਂ ਨਵਾਂ ਵਿਆਹ ਹੋਇਆ, ਠੀਕ ਆ ਜੀ। ਉਹਨਾਂ ਨਾਲ ਕਿਸੇ ਨਾਲ ਰਾਬਤਾ ਇਹਨਾਂ ਹੈ ਨਹੀਂ ਸੀ, ਇਹਦੇ ਨਾਲ ਇਹਨਾਂ ਦੀ ਯਾਰੀ ਪੈ ਗਈ, ਇਹ ਉਹਨਾਂ ਦੇ ਘਰੇ ਜਾਣ ਲੱਗ ਗਿਆ, ਠੀਕ ਆ ਜੀ। ਬਾਅਦ ਵਿੱਚ ਇਹ ਬੰਦੇ ਨੇ, ਇਹ ਮੁੰਡੇ ਚਲੇ ਗਏ ਬਾਹਰ। ਉਹ ਕਹਿੰਦੇ ਯਾਰ ਮੇਰਾ ਮਾਂ ਪਿਓ ਬਜ਼ੁਰਗ ਆ, ਵੀ ਤੂੰ ਨਾਲ ਜਾ ਕੇ ਦਵਾਈ ਵਗੈਰਾ ਦਵਾ ਲਿਆ ਕਿ ਨਹੀਂ, ਠੀਕ ਆ। ਪਰ ਇਹ ਬੰਦੇ ਨੇ ਕੀ ਕੀਤਾ, ਉਹਦੀ ਘਰ ਵਾਲੀ ਨਾਲ ਗੱਲ ਕਰਕੇ ਬਿਨਾਂ ਕੋਈ ਡਿਵੋਰਸ ਤੋਂ, ਬਿਨਾਂ ਕਿਸੇ ਤੋਂ ਵੀ ਘਰੇ ਰੱਖੀ ਬੈਠਾ। ਜਿਹੜੀ ਕੁੜੀ ਦੀ ਗੱਲ ਕਰਦਾ, ਇਹ ਉਹ ਕੁੜੀ ਰਾਜੂ ਦੀ ਆ, ਜਿਹੜਾ ਰਾਜੂ ਮੁੰਡਾ ਨਾ, ਉਹਦੀ ਕੁੜੀ ਆ ਉਹ, ਠੀਕ ਆ ਜੀ। ਇਹਨੇ ਉਹਦੇ ਨਾਲ ਵੀ ਯਾਰ ਮਾਰ ਕੀਤੀ, ਠੀਕ ਆ ਜੀ। ਉਹਨਾਂ ਦੇ ਘਰੇ ਜਾ ਜੂ ਕੇ ਬਾਅਦ ਚੋਂ ਜਦੋਂ ਇਹਨੂੰ ਰਾਜੂ ਨੂੰ ਦਾ ਪਤਾ ਲੱਗਿਆ, ਇਹਨੇ ਰਾਜੂ ਨੂੰ ਫੋਟੋਆਂ ਸੈਂਡ ਕੀਤੀਆਂ ਵੀ ਹਾਲੇ ਮੇਰੀ ਤੇਰੀ ਘਰ ਨਾਲ ਗੱਲ ਆ। ਇਹਨੇ ਉਹਨੂੰ ਕੁੜੀ ਨੂੰ ਤੜਾ ਕੇ ਉਧਰੋਂ ਘਰੇ ਬਿਠਾ ਕੇ ਬਾਅਦ ਚੋਂ ਆਪ ਹੁਣ ਘਰੇ ਰੱਖੀ ਬੈਠਾ। ਕੋਈ ਇਹਦਾ ਲੀਗਲੀ ਵਿਆਹ ਨਹੀਂ ਹੋਇਆ, ਇਹਦਾ ਕੁਛ ਨਹੀਂ ਹੋਇਆ। ਇਹਨੇ ਉਹਦੇ ਨਾਲ ਵੀ ਯਾਰ ਮਾਰ ਕੀਤੀ, ਠੀਕ ਹੈ ਜੀ। ਤੇ ਜਿਹੜਾ ਬਿੱਲਾ ਵਾ ਤੇ ਇਹ ਉਹਦਾ ਰਾਜੂ ਦਾ ਭਰਾ ਵਾ, ਇਹਨੇ ਵੈਪਨ ਤਾਂ ਲੈਣ, ਵੈਪਨ ਤਾਂ ਮੰਗਦਾ ਸੀ, ਇਹਨੇ ਮੋਟਰਸਾਈਕਲ ਵੇਚ ਕੇ ਆਪਦਾ, ਠੀਕ ਹੈ ਜੀ, ਤੇ ਬਾਈਕ ਵਾਲਾ ਮੁੰਡਾ ਵਾ, ਉਹਨੂੰ ਉਹਦਾ ਵਹੀਕਲ ਵਿੱਚ ਆ, ਉਹ ਤੋਂ ਪੈਸੇ ਲਏ ਇਹਨੇ ਜੀ, ਠੀਕ ਹੈ ਜੀ।
ਇਹਦਾ ਮਤਲਬ ਵੀ ਗੈਂਗ/ਸਟਰ ਉਹ ਹੋ ਗਿਆ, ਫਿਰ ਤੁਸੀਂ ਨਾ ਗੈਂਗ/ਸਟਰ ਹੋ ਗਏ।
ਹਾਂਜੀ, 100%। ਮੇਰੇ ਕੋਲੇ ਬਕਾਇਦਾ, ਉਹਨੇ ਤੁਹਾਡੇ ਕੋਲ ਜਿੰਨੀਆਂ ਗੱਲਾਂ ਕੀਤੀਆਂ, ਉਹਨੇ ਕੋਈ ਪ੍ਰੂਫ ਦਿੱਤਾ?
ਨਹੀਂ ਦਿੱਤਾ।
ਮੇਰੇ ਕੋਲੇ ਬਕਾਇਦਾ ਹਰੇਕ ਚੀਜ਼ ਦਾ ਪ੍ਰੂਫ ਆ ਜੀ ਉਹਦਾ, ਠੀਕ ਹੈ ਜੀ। ਕਿੱਥੋਂ ਉਹਨੇ ਕਿਹੜੇ ਬੰਦੇ ਤੋਂ, ਕਿਹੜੇ ਬੰਦੇ ਕੋਲ ਕੀ ਕੀਤਾ ਉਹਨੇ, ਕਿੱਥੋਂ ਪੈਸੇ ਲਏ, ਮੋਟਰਸਾਈਕਲ ਕਿਹਨੂੰ ਵੇਚਿਆ, ਮੇਰਾ ਸਾਰਾ ਪਤਾ।
ਤੁਹਾਡੀ ਪਹਿਲਾਂ ਯਾਰੀ ਸੀ ਆਪਸ ਵਿੱਚ?
ਹਾਂ, ਯਾਰੀ ਸੀ।
ਹੁਣ ਕਿੰਨੇ ਟਾਈਮ ਤੋਂ ਵਿਗੜੀ ਵੀ ਹੈ? ਸਤੰਬਰ ਦੀ?
ਹਾਂ, ਸਤੰਬਰ ਤੋਂ ਵਿਗੜੀ, ਕਿਉਂਕਿ ਮੇਰੇ ਪੈਸਿਆਂ ਦਾ ਲੈਣ ਦੇਣ, ਮੈਂ ਤੁਹਾਨੂੰ ਸਾਰੇ ਮੇਰੇ ਕੋਲ ਸਕਰੀਨਸ਼ਾਟ ਆ, ਜਿਹੜੇ ਜਿਹੜੇ ਮੇਰੇ ਤੋਂ ਪੈਸੇ ਪਵਾ ਲੈਂਦਾ ਸੀ। ਆ ਜੁਲਾਈ ਚ ਪਵਾਏ, ਠੀਕ ਆ ਜੀ, 1 ਅਗਸਤ ਨੂੰ ਪਵਾਏ, ਠੀਕ ਆ ਜੀ, ਆ 10 ਅਗਸਤ ਨੂੰ ਪਾਏ, ਆ ਵੀ 10 ਅਗਸਤ ਨੂੰ ਪਾਏ। ਚੱਕ ਕੇ ਮੈਨੂੰ ਆ ਉਹ ਮੈਸੇਜ ਕਰਦਾ 4000 ਰੁਪਈਆ, ਕਦੇ ਮੈਂ ਘਰ ਵਾਲੀ ਦੀ ਸਕੈਨ ਕਰਾਉਣੀ ਆ, ਕਦੇ ਮੈਂ ਜਵਾਕਾਂ ਦੇ ਡਾਈਪਰ ਲਿਆਉਣੇ, ਕਦੇ ਕੁਛ ਲਿਆਉਣਾ, ਠੀਕ ਆ। ਮੈਂ ਚੱਲ ਕਹਿੰਦਾ ਚੱਲ ਕੋਈ ਨਾ ਯਾਰ ਵੀ ਇਹ ਟੁੱਟਿਆ ਹੋਇਆ, ਕੋਈ ਨਾ ਇਹਦਾ ਸਾਰ ਦਿੰਦਾ ਵੀ ਯਾਰੀ ਦੋਸਤੀ 'ਚ ਹੁੰਦਾ ਹੀ ਆ ਬਈ। ਮੈਂ ਵੀ ਫੜਦਾ ਪੈਸੇ ਲੋਕਾਂ ਤੋਂ, ਮੈਂ ਵੀ ਦਿੰਨਾ ਵੀ ਆ, ਠੀਕ ਆ, ਪਰ ਇਹ ਥੋੜੀ ਮੋੜਨੀ ਨਹੀਂ। ਨਾਲੇ ਇਹ ਬਕਾਇਦਾ ਇਹਨੇ ਮੇਰੇ ਹੀ ਨਹੀਂ, ਹੋਰ ਮੁੰਡੇ ਬਥੇਰੇ ਆ ਜਿਨ੍ਹਾਂ ਦੇ ਨੇ ਪੈਸੇ ਦੇਣੇ ਆ। ਇਹਨੂੰ ਇੰਸਟਾਗ੍ਰਾਮਾਂ ਤੇ ਮੈਸੇਜ ਕਰਦੇ ਆ। ਇੱਕ ਮੁੰਡਾ ਦਾ ਨਾਂ ਕਪੂਰਥਲੇ ਦਾ ਵਾ ਵਿਸ਼ੂ, ਉਹਦੇ ਵੀ ਇਹਨੇ ਪੈਸੇ ਦੇਣੇ ਆ। ਇੱਕ ਮੁੰਡਾ ਲਵਦੀਪ, ਇਹਦੇ ਨਾਲ ਬੈਂਕ 'ਚ ਕੰਮ ਕਰਦਾ ਰਿਹਾ, ਉਹਦੇ ਵੀ ਇਹਨੇ ਪੈਸੇ ਦੇਣੇ ਆ। ਇੱਕ ਮੁੰਡਾ ਇਹਦੇ ਨਾਲ ਜਦੋਂ ਇਹ ਲੁਧਿਆਣੇ ਰਹਿੰਦਾ ਸੀ, ਉਹਦੇ ਕ੍ਰੈਡਿਟ ਕਾਰਡ ਤੇ ਫੋਨ ਲਿਆ ਆ, ਠੀਕ ਆ, ਬਾਅਦ 'ਚ ਇਹ ਮੋਗੇ ਭੱਜਿਆ ਆ। ਉਹ ਅੱਜ ਵੀ ਇਹਨੂੰ ਮੈਸੇਜ ਕਰਦਾ ਬਈ ਮੇਰੇ ਪੈਸੇ ਦੇ ਦੇ ਫੋਨ ਦੇ, ਇਹ ਦਿੰਦਾ ਨਹੀਂ। ਤੇ ਬਾਅਦ 'ਚੋਂ ਉਹਨੂੰ ਬਸ ਇੱਕੋ ਗੱਲ, ਇਹਨੇ ਲੜਨਾ ਹੁੰਦਾ, ਉਹ ਲੜ ਪੈਂਦਾ, ਕਲੇਸ਼ ਪਾ ਲੈਂਦਾ। ਰਹੀ ਗੱਲ ਜਿਹੜੀ ਹੁਣ ਮਹੱਲੇ ਦੀਆਂ ਕੁੜੀਆਂ ਦੀ, ਇਹਨੇ ਮਹੱਲੇ ਦੀਆਂ ਕੁੜੀਆਂ ਤੋਂ 35,000 ਰੁਪਈਆ ਲਿਆ। ਕਹਿੰਦਾ ਜੀ ਮੈਂ ਮੁਲਾਜ਼ਮਾਂ ਨੂੰ ਦੇਣਾ ਸਿਟੀ 2 ਦੇ ਨੂੰ, ਉਹਨਾਂ ਦੇ ਭਰਾ ਦੇ ਕੋਈ ਚਲੋ ਪਰਚਾ ਹੋ ਗਿਆ ਹਨਾ, ਆਪਾਂ ਉਹਦਾ ਉਹਨਾਂ ਦਾ ਕੋਈ ਜ਼ਿਕਰ ਨਹੀਂ ਕਰਦੇ। ਉਹਨਾਂ ਦੇ ਭਰਾ ਦੇ ਪਰਚਾ, ਕਹਿੰਦਾ ਮੈਂ ਸਿਟੀ 2 ਦੇ ਮੁਲਾਜ਼ਮਾਂ ਨੂੰ ਦੇਣਾ ਵੀ ਤੁਹਾਡਾ ਹੱਲ ਮੈਂ ਕਰਾ ਦੂੰਗਾ। ਕਹਿੰਦਾ ਵੀ ਮੇਰੀ ਜਿਹੜਾ ਇਹਨਾਂ ਦਾ ਪਰਮਜੀਤ ਸਿੰਘ ਵਰਮਾ ਹਨਾ, ਇਹਨਾਂ ਦੇ ਪੰਚਾਇਤ ਸੈਕਟਰੀ ਆ, ਕਹਿੰਦਾ ਵੀ ਉਹਦੇ ਲਿੰਕ ਹੈਗੇ ਸਰਪੰਚ ਆ ਨਾ, ਵੀ ਉਹਨਾਂ ਨੇ ਅੱਗੇ ਉਹਨੇ ਗੱਲ ਕੀਤੀ ਅੱਗੇ, ਠੀਕ ਆ ਜੀ, ਵੀ ਉਹ ਆਪੇ ਆਪਣਾ ਹੱਲ ਕਰਾ ਦੂਗਾ। ਉਹ ਹਾਲਾਂਕਿ ਉਹ ਪੈਸਾ ਅੱਗੇ ਪਹੁੰਚਿਆ ਹੀ ਨਹੀਂ, ਨਾ ਕਿਸੇ ਨੂੰ ਦਿੱਤਾ, ਇਹ ਆਪ ਹੀ 35,000 ਖਾ ਗਿਆ। ਬਾਅਦ ਚੋਂ ਰਹੀ ਗੱਲ ਇਹਦੀ ਜਿਹੜੀ 5 ਲੱਖ, ਬਾਅਦ ਚ ਉਹਨਾਂ ਨੂੰ ਕਹਿੰਦਾ ਵੀ 5 ਲੱਖ ਮੈਨੂੰ ਹੋਰ ਦੇ ਦਿਓ, ਮੈਂ ਤੁਹਾਡਾ ਬਾਹਰੋਂ ਬਾਹਰ ਨਿਬੇੜ ਦਿੰਦਾ, ਤੁਹਾਨੂੰ ਜ਼ਮਾਨਤਾਂ ਜਮੂਨਤਾਂ ਕਰਾਉਣ ਦੀ ਕੁਛ ਲੋੜ ਨਹੀਂ। ਇਹ ਐਦਾਂ ਹੀ ਮਹੱਲੇ 'ਚ ਚੌਧਰੀ ਬਣ ਜਾਂਦਾ, ਠੀਕ ਆ ਜੀ। ਰਹੀ ਗੱਲ ਜਦੋਂ ਇਹ 'ਤੇ ਵੈਪਨਾਂ ਦਾ ਪਰਚਾ ਪਿਆ ਮਹਿਣੇ ਥਾਣੇ ਵਾਲਾ, ਉਹਦੇ 'ਚ ਪਰਮੇ ਨੇ ਕੋਈ ਤਲਵੰਡੀ ਦਾ ਕੋਈ ਲੀਡਰ ਟਾਈਪ ਬੰਦੇ ਆ, ਭੁੱਲਰ ਭੁੱਲਰ ਮੇਬੀ, ਪੂਰਾ ਨਹੀਂ ਪਤਾ, ਉਹਨਾਂ ਨੇ ਉਹ ਵੀ ਮਗਰ ਭੇਜੇ ਸੀ ਇਹਦੇ ਵੀ ਇਹਨੂੰ ਛੁਡਾ ਲਿਓ। ਪਰ ਉਹਨਾਂ ਨੇ ਇਹਦੀਆਂ ਦਲਰਾਜ moga ਨਾਂ ਤੋਂ ਆਈਡੀ ਆ, ਮੈਂ ਫੇਰ ਕਹਿੰਦਾ ਦਲਰਾਜ moga ਨਾਂ ਤੋਂ ਆਈਡੀ ਆ ਉਹਦੀ, ਇਹਦੀ ਆਈਡੀ ਮੈਂ ਰਿਕੁਐਸਟ ਕਰੂੰਗਾ ਤੁਹਾਡੇ ਚੈਨਲ ਥਰੂ, ਉਹਦੀ ਆਈਡੀ ਦੇ ਸਾਰਾ ਡਾਟਾ ਖੰਗਾਲਿਆ ਜਾਵੇ। ਉਹਦੇ 'ਚ ਇਕੱਲੇ ਇਕੱਲੇ ਗੈਂਗਸਟਰ ਨਾਲ ਇਹਦੀ ਚੈਟ ਨਿਕਲੂਗੀ, ਕਿਹਦੇ ਕਿਹਦੇ ਨਾਲ ਚੈਟਾਂ ਕਰਦਾ ਰਿਹਾ। ਉਹਦੇ 'ਚ ਉਹਦੇ ਬਿਹਾਫ 'ਤੇ ਹੀ ਪੁਲਿਸ ਨੇ ਇਹਦਾ ਡਾਟਾ ਚੱਕ ਕੇ ਤੇ ਪਰਚਾ ਪਿਆ ਸੀਗਾ, ਠੀਕ ਹੈ ਜੀ। ਉਹਦੀ ਇਕੱਲੇ ਇਕੱਲੇ ਨਾਲ ਚੈਟ ਨਿਕਲੂਗੀ। ਐਦਾਂ ਦੇ ਬੰਦਿਆਂ ਨਾਲ ਵੀ ਚੈਟ ਕਰਦਾ ਰਿਹਾ ਵੀ ਜਿਨ੍ਹਾਂ ਦੇ ਅੱਜ NSA ਲੱਗੀ ਹੋਈ ਆ, ਐਦਾਂ ਦੇ ਬੰਦਿਆਂ ਨਾਲ ਵੀ ਚੈਟ ਕਰਦਾ ਰਿਹਾ।
ਇਹਦੇ ਲਿੰਕ ਹੁਣ ਵੀ ਗੈਂਗਸਟਰਾਂ ਨਾਲ ਹੀ ਆ?
100% ਲਿੰਕ ਆ ਜੀ। ਤੁਹਾਡੇ ਸਾਹਮਣੇ ਜਿਹੜੇ ਬੰਦੇ ਦੇ ਖੁਦ ਆਰਮਜ਼ ਐਕਟ ਦੇ ਪਰਚੇ ਰਹੇ ਆ, ਠੀਕ ਆ, ਜੇਲ੍ਹ ਇਹਨੇ ਕੱਟੀ ਹੋਈ ਆ, ਇਹਦੀ ਸਵੇਰੇ ਫੋਟੋ ਖਿੱਚ ਕੇ ਪੀਸ ਐਪ ਜਿਹੜੀ ਪੁਲਿਸ ਕੋਲੇ ਚੱਲਦੀ ਆ, ਉਹਦੀ ਫੋਟੋ ਖਿੱਚ ਲੈ ਤਾਂ ਸਾਰਾ ਡਾਟਾ ਨਿਕਲ ਆਉਣਾ, ਕਿੰਨਾ ਟਾਈਮ ਇਹਨੇ ਜੇਲ੍ਹ ਕੱਟੀ, ਇਹਨੇ ਕੀ ਕੀ ਕੀਤਾ, ਸਾਰੇ ਪਰਚੇ ਦੇ ਨਿਕਲ ਆਉਣੇ ਆ, ਠੀਕ ਆ ਜੀ। ਲਿੰਕ ਇਹਦੇ ਹੁਣ ਵੀ ਹੈਗੇ ਆ ਤੁਹਾਡੇ ਸਾਹਮਣੇ। ਇਹਨੇ ਉਦੋਂ ਵੀਡੀਓ 'ਚ ਵੀ ਕਿਹਾ ਵੀ ਜਾਂ ਮੈਂ ਅੰਮ੍ਰਿਤਪਾਲ ਨੂੰ ਮਾਰ ਦੂੰ ਜਾਂ ਅੰਮ੍ਰਿਤਪਾਲ ਮੈਨੂੰ ਮਾਰ ਦੂੰ। ਮੈਨੂੰ ਤਾਂ ਪਤਾ ਨਹੀਂ ਬਈ, ਮੈਂ ਦੇਖੋ ਮੇਰਾ ਚੱਲਦਾ ਮੇਰੀ ਘਰ ਵਾਲੀ ਨਾਲ ਡਿਸਪਿਊਟ, ਠੀਕ ਆ ਜੀ। ਉਹ ਮੇਰਾ ਜਵਾਕ 4.5, 5 ਮਹੀਨੇ ਦਾ ਸੜਕ ਤੇ ਸੁੱਟ ਕੇ ਚਲੀ ਗਈ ਸੀ, ਠੀਕ ਆ ਜੀ। ਉਹ ਤੋਂ ਬਾਅਦ ਮੈਂ ਤਾਂ ਇੰਨਾ ਇੱਧਰ ਉਲਝ ਗਿਆ ਕਿਉਂਕਿ ਚਾਰ ਪੰਜ ਮੇਰੇ ਤੇ ਕੇਸ ਚੱਲਦੇ ਵੀ ਜਾਣਾ ਆਉਣਾ ਪੈਂਦਾ, ਸੈਕਸ਼ਨ 9 ਦਾ ਜੀਰੇ ਮੇਰੇ ਕੇਸ ਚੱਲਦੇ, ਉਹ ਮਾਨਯੋਗ ਕੋਰਟ 'ਚ ਚੱਲੀ ਜਾਂਦੇ ਆ। ਇਹ ਗੱਲਾਂ ਕਰਦਾ ਵੀ ਮੇਰੇ ਮਤਲਬ ਮੈਂ ਕੁੜੀ ਦੇ ਪੈਸੇ ਖਾ ਲਏ ਹਨਾ, ਤੇ ਮੈਨੂੰ ਦੱਸੇ ਵੀ ਮੇਰੇ ਖੁਦ ਦੇ ਆਹ ਲੋਨ ਆ, 3 ਲੱਖ ਰੁਪਏ ਦਾ ਲੋਨ, ਇਹਦੀ ਕੱਲੀ ਕੱਲੀ ਟ੍ਰਾਂਜੈਕਸ਼ਨ ਮੇਰੇ ਕੋਲ, ਮੇਰੇ ਗੂਗਲ ਪੇ ਤੋਂ ਪੈਸੇ ਜੋ ਵੀ ਚੱਲੇ ਹਨਾ, ਸਾਰੇ ਮੈਂ ਦਿੱਤੇ ਆ, ਕੱਲੀ ਕੱਲੀ ਟ੍ਰਾਂਜੈਕਸ਼ਨ ਪਈ ਆ। ਇਹ ਕਹਿੰਦਾ ਵੀ ਇਹਨੇ ਘਰੇ ਉਹ ਪਲਸਤਰ ਕਰਾ ਲਿਆ, ਫਲਾਨਾ ਕਰਾ ਲਿਆ, ਠੀਕ ਹੈ ਜੀ। ਲੱਖ ਰੁਪਈਆ ਸਾਨੂੰ ਆਇਆ ਜਿਹੜੀ ਉਹ ਪ੍ਰਧਾਨ ਮੰਤਰੀ ਯੋਜਨਾ ਵੱਲੋਂ, ਠੀਕ ਹੈ ਜੀ। ਉਹਦਾ ਵੀ ਆਪਣੇ ਮੈਂ ਕਹਿੰਦਾ ਆਪਣੇ ਘਰੇ ਸਾਰੀ ਫਾਈਲ ਪਈ ਆ ਉਹ, ਠੀਕ ਹੈ ਜੀ। ਉਹ ਆਪਣੇ ਮਹੱਲੇ ਦੇ ਅੰਕਲ ਆ, ਉੱਥੇ ਕਮੇਟੀ ਘਰ ਹੁੰਦੇ, ਉਹਨਾਂ ਨੇ ਅੱਗੇ ਲਾ ਕੇ ਸਾਡਾ ਹੱਲ ਕਰਾ ਕੇ ਦਿੱਤਾ ਵੀ ਚਲੋ ਵੀ ਕਿਹਦਾ ਫਾਇਦਾ ਹੋ ਜੂ ਹਨਾ। ਆਹ ਪੈਸੇ ਹਲੇ ਤੱਕ ਅਸੀਂ ਦੇਣੇ ਆ, ਠੀਕ ਆ। ਮੈਨੂੰ ਦੱਸੋ ਵੀ ਮੈਂ ਕਿਹੜੇ ਪਾਸੋਂ ਪੈਸੇ ਖਾਲੇ? ਮੇਰੇ ਕੋਲ ਤਾਂ ਬਕਾਇਦਾ ਪ੍ਰੂਫ ਆ। ਤੇ ਇਹ ਮੈਨੂੰ ਦੱਸੇ ਵੀ ਇਹਦੇ ਕੋਲ ਇਹਦੀ ਕਿਹੜੀ ਗਿੱਦੜ ਸਿੰਘੀ ਲੱਗੀ ਸੀ ਵੀ ਕੱਲ ਤੱਕ ਜਦੋਂ ਇਹ ਲੁਧਿਆਣੇ ਮੇਰੇ ਕੋਲ ਆਇਆ 2017 ਚ, ਜਿਹੜੀ ਘਰ ਵਾਲੀ ਭਜਾ ਕੇ ਲੈ ਮੁੰਡੇ ਯਾਰ ਦੋਸਤ ਦੀ, ਠੀਕ ਆ, ਤੇ 2021 ਤੱਕ ਇਹ ਬੰਦੇ ਨੇ ਕੰਮ ਨਹੀਂ ਕੀਤਾ, ਵਿਹਲਾ ਰਿਹਾ। ਕਿਵੇਂ ਸਰਦਾ ਰਿਹਾ ਦਾ? ਇਹ ਤਾਂ ਘਰੋਂ ਨਹੀਂ ਨਿਕਲਦਾ ਸੀ। 2021 ਚ ਜਦੋਂ ਮੈਂ ਵਿਆਹ ਕਰਾਉਣਾ, ਜਿਹੜਾ ਮੁੰਡਾ ਰਿੰਕਾ ਜਿਹਦਾ ਅੱਜ ਇਹ ਨਾਂ ਲੈਂਦਾ, ਇਹ ਰਿੰਕੇ ਕੋਲ ਜਾਂਦਾ, ਕਹਿੰਦਾ ਯਾਰ ਇਹਨੂੰ ਕਿਸੇ ਨੇ ਦੱਸਤਾ ਵੀ ਮੈਂ ਲੁਧਿਆਣੇ ਰਹਿੰਦਾ। ਇਹ ਕਹਿੰਦਾ ਰਿੰਕੇ ਵੀ ਇਹਨੂੰ ਯਾਰ ਵੀ ਲੁਧਿਆਣੇ ਰਹਿੰਦਾ, ਉਹਨੂੰ ਕਹਿੰਦਾ ਮੇਰੀ ਕੰਮ ਦੀ ਸੈਟਿੰਗ ਕਰਾ ਦੇ। ਮੈਂ ਕਿਹਾ ਯਾਰ ਮੈਂ ਤਾਂ ਸਵਿਗੀ ਜੋਮੈਟੋ ਦਾ ਕੰਮ ਕਰਦਾ, ਠੀਕ ਹੈ ਜੀ। ਤੇ ਕਹਿੰਦਾ ਚਲੋ ਮੇਰੀ ਸੈਟਿੰਗ ਕਰਾ ਦੇ। ਮੈਂ ਕਿਹਾ ਕੋਈ ਨਾ ਰਿੰਕੇ, ਤੂੰ ਉਹਨੂੰ ਭੇਜ ਦੀ। ਮੈਂ ਇਹਨੂੰ ਬਕਾਇਦਾ ਉੱਥੇ ਬੁਲਾਇਆ, ਵੇਖ ਲਓ ਰੈਫਰ ਵੀ ਮੇਰੇ ਨਾਂ ਤੇ ਹੀ ਆ, ਰੈਫਰ ਕਰਦੇ ਨੇ ਜੇ ਕਿਸੇ ਕੰਮ 'ਚ, ਉਹ ਵੀ ਮੈਂ ਹੀ ਰੈਫਰ ਕਰਕੇ ਇਹਨੂੰ ਲਵਾਇਆ ਸਵਿਗੀ ਜੋਮੈਟੋ 'ਚ। ਇਹਨੇ ਉੱਥੇ ਸਵਿਗੀ 'ਚ ਆਇਆ, ਇਹਦੇ ਕੋਲੇ ਆਉਂਦੇ ਹੀ ਪਹਿਲੇ ਇਹਦੇ ਕੋਲ ਵਹੀਕਲ ਹੈ ਨਹੀਂ ਸੀ, ਵਹੀਕਲ ਇਹਦਾ ਗਹਿਣੇ ਪਿਆ ਸੀ, ਕਿਉਂਕਿ ਕੰਮ ਇਹ ਕਰਦਾ ਨਹੀਂ ਸੀ, ਵਹੀਕਲ ਤਾਂ ਗਹਿਣੇ ਹੀ ਪੈਣੇ ਆ। ਇਹਦਾ ਵਹੀਕਲ ਪਿਆ ਸੀ ਆਪਣੇ ਇੱਧਰ ਗ੍ਰੀਨ ਫੀਲਡ 'ਚ ਆ, ਕੋਈ ਲੇਡੀਜ਼ ਲੋਨ ਤੇ ਪੈਸੇ ਦਿੰਦੀ, ਉਹਨਾਂ ਕੋਲੇ ਪਿਆ ਸੀ, ਕਿਉਂਕਿ ਪੈਸੇ ਇਹਨੂੰ ਘਰੇ ਵਰਤ ਲੈਂਦਾ ਸੀ। ਇਹ ਮੇਰੇ ਕੋਲੇ ਆਇਆ, ਮੈਨੂੰ ਕਹਿੰਦਾ ਯਾਰ ਬਈ ਮੇਰੇ ਖਰਚੇ ਬਹੁਤ ਹੋ ਗਏ, ਮੇਰਾ ਸਰਦਾ ਨਹੀਂ, ਮੈਂ ਤਾਂ ਤੰਗ ਬਹੁਤ ਆ, ਪਰੇਸ਼ਾਨ ਬਹੁਤ ਆ, ਜਾਂ ਮੈਨੂੰ ਤੇ ਕਿਰਾਏ ਦੇ ਆਪਦੇ ਨਾਲ ਰੱਖ ਲਾ। ਚਲੋ ਇੱਕ ਤੇ ਇੱਕ ਕਮਰਾ ਸੀ, ਮੈਂ ਨਾਲ ਤਾਂ ਨਹੀਂ ਰੱਖ ਸਕਦਾ ਹਨਾ, ਤੁਹਾਨੂੰ ਪਤਾ ਮੈਂ ਵੀ ਮੇਰਾ ਨਵਾਂ ਵਿਆਹ ਹੋਇਆ ਸੀ, ਬਾਕੀ ਇਹਦੇ ਨਾਲ ਬਾਲ ਬੱਚੇ ਸੀ ਇਹਦੇ ਹਨਾ, ਨਹੀਂ ਲੋਟ ਆਉਂਦਾ ਸੀ। ਮੈਨੂੰ ਕਹਿੰਦਾ ਯਾਰ ਮੈਂ ਤਾਂ ਕੋਈ ਹੋਰ ਕੰਮ ਕਰਨਾ, ਵੀ ਮੇਰਾ ਘਰ ਦਾ ਬਹੁਤ ਮਾੜਾ ਹਾਲ ਆ, ਕਿਉਂਕਿ ਇਹਨਾਂ ਦੇ ਜੀ ਇੱਕ ਹੀ ਕਮਰਾ ਸੀ, ਉਹ ਵੀ ਗਾਰਡਨ ਵਾਲੀ ਛੱਤ ਸੀ, ਠੀਕ ਹੈ ਜੀ। ਮੈਂ ਕਿਸੇ ਦੀ ਗਰੀਬੀ ਦਾ ਵੈਸੇ ਮਜ਼ਾਕ ਨਹੀਂ ਉਡਾਉਂਦਾ, ਕਿਉਂਕਿ ਮੈਂ ਵੀ ਇੱਕ ਨਾਰਮਲ ਮਿਡਲ ਕਲਾਸ ਦਾ ਬੰਦਾ ਹਨਾ। ਵੀ ਇਹ ਮੇਰੇ ਕੋਲ ਆਇਆ, ਕਹਿੰਦਾ ਯਾਰ ਮੇਰਾ ਸਰਦਾ ਨਹੀਂ ਆ, ਵੀ ਮੈਂ ਬਹੁਤ ਔਖਾ। ਤੇ ਮੈਂ ਕਿਹਾ ਫੇਰ, ਮੈਂ ਕਿਹਾ ਤੂੰ ਇੱਥੇ ਕੰਮ ਕਰ ਲੈ ਬਈ, ਕਿੰਨੇ ਕੰਮ ਆ। ਮੈਂ ਕਿਹਾ ਲੁਧਿਆਣੇ ਦਾ ਕੰਮ ਹੀ ਬਹੁਤ ਆ, ਡੋਮੀਨੋਜ਼ ਪੀਜ਼ਾ ਲਾ ਲੈ, ਕਿਤੇ ਹੋਰ ਲੱਗ ਜਾ। ਕਹਿੰਦਾ ਨਹੀਂ ਯਾਰ, ਕਹਿੰਦਾ ਮੈਂ ਕਹਿੰਦਾ ਇੰਨਾ ਫਰੌਤੀ, ਕਹਿੰਦਾ ਆਪਾਂ ਵੀ ਕਿਤੇ ਫਰੌਤੀ ਫਰੂਤੀ ਮੰਗ ਲਈਏ। ਉਹ ਕਹਿੰਦਾ ਪਹਿਲਾਂ ਪਹਿਲਾਂ ਮੈਂ ਫੜਿਆ ਗਿਆ, ਕਹਿੰਦਾ ਇਸ ਵਾਰ ਥੋੜਾ ਦਿਮਾਗ ਨਾਲ ਮੰਗੂੰਗਾ, ਠੀਕ ਹੈ ਜੀ। ਇਹਨੇ ਕਿਸੇ ਦਾ ਵੇਰਵਾ ਵੂਰਵਾ, ਕਹਿੰਦਾ ਕੋਈ ਕੱਪੜਿਆਂ ਵਾਲੇ ਆ ਮੋਗੇ ਕੋਈ ਹੋਣਗੇ, ਕਹਿੰਦਾ ਵੀ ਉਹਨਾਂ ਦਾ, ਕਹਿੰਦਾ ਯਾਰ ਮੈਨੂੰ ਪਤਾ ਲੱਗਿਆ ਵੀ ਉਹਨਾਂ ਦਾ ਕੰਮ ਵਧੀਆ ਚੱਲਦਾ। ਅੱਜ ਤੋਂ ਮੇਰੇ ਹਿਸਾਬ ਨਾਲ 3.5 4 ਸਾਲ ਪੁਰਾਣੀ ਗੱਲ ਆ ਇਹ, ਜਦੋਂ ਮੇਰੇ ਕੋਲ ਇਹ ਲੁਧਿਆਣੇ ਆਇਆ, ਠੀਕ ਹੈ ਜੀ। ਮੈਂ ਕਿਹਾ ਬਈ ਨਾ, ਮੇਰਾ ਨਵਾਂ ਵਿਆਹ ਹੋਇਆ, ਮੈਂ ਇਹਨਾਂ ਕੰਮਾਂ 'ਚ ਨਹੀਂ ਪੈਣਾ, ਕਿਉਂਕਿ ਬਈ ਮੇਰੇ ਤਾਂ ਸਾਡੇ ਤਾਂ ਸਾਰਾ ਪਰਿਵਾਰ ਬਈ ਅੰਮ੍ਰਿਤਧਾਰੀ ਆ, ਠੀਕ ਆ। ਮੇਰਾ ਡੈਡੀ ਦਾ ਪਤਾ ਕਰ ਲਓ, ਸਾਰੇ ਏਰੀਏ 'ਚ ਜਾ ਕੇ ਜਿਹੜਾ ਸਾਡਾ ਮੁਹੱਲਾ ਵਾ, ਮੇਰੇ ਭਰਾ ਦਾ ਪਤਾ ਕਰ ਲਓ, ਉਹ ਵੀ ਸਾਰੀ ਜਿਹੜੀ ਮਿਹਨਤ ਕਰਦਾ। ਡੈਡੀ ਮੇਰਾ ਰਾਜ ਮਿਸਤਰੀ ਦਾ ਕੰਮ ਕਰਦਾ, ਭਰਾ ਮੇਰਾ ਮਜ਼ਦੂਰੀ ਕਰਦਾ। ਚਲੋ ਮੈਂ ਜੋਮੈਟੋ ਚਲਾਉਣਾ ਜੀ, ਠੀਕ ਹੈ, ਮੈਂ ਜੋਮੈਟੋ 'ਚ ਕੰਮ ਕਰਦਾ। ਤੇ ਇਹਦੇ ਲੱਛਣਾਂ ਕਰਕੇ ਮੈਂ ਕਿਹਾ ਬਈ ਮੈਨੂੰ ਨਾ ਤੂੰ ਬੁਲਾ। ਮੈਂ ਇਹਨੂੰ ਜਵਾਬ ਦਿੱਤਾ, ਮੈਂ ਕਿਹਾ ਬਈ ਤੂੰ ਮੇਰੇ ਕੋਲ ਨਾ ਰਹਿ, ਤੂੰ ਉੱਥੋਂ ਜਾ ਵੜਾ। ਉੱਥੋਂ ਮੈਂ ਉਹਨੂੰ ਛੱਡ ਕੇ ਮੈਂ ਬਾਅਦ ਚ ਮੋਗੇ ਆ ਗਿਆ। ਮੈਂ ਕਿਹਾ ਯਾਰ ਇਹਦਾ ਕੀ ਪਤਾ ਇੱਥੇ ਕੋਈ ਕਾਂਡ ਕਰ ਦੇ, ਮੇਰਾ ਨਵਾਂ ਵਿਆਹ ਹੋਇਆ, ਮੇਰਾ ਘਰ ਉੱਜੜ ਜੂ। ਮੈਂ ਉੱਥੋਂ ਆ ਗਿਆ, ਇਹ ਫੇਰ ਵਾਪਸ ਉੱਥੇ ਆ ਗਿਆ। ਪਰ ਜਦੋਂ ਇਹ ਲੁਧਿਆਣੇ ਤੋਂ ਮੋਗੇ ਵਾਪਸ ਆਇਆ, ਉਦੋਂ ਪਤਾ ਨਹੀਂ ਇਹਦੇ ਕੋਲ ਕਿਹੜੀ ਗਿੱਦੜ ਸਿੰਘੀ ਲੱਗ ਗਈ। ਆਉਂਦੇ ਹੀ ਰਕਸ਼ੇ ਵਾਲੇ, ਏਸੀ ਲਵਾ ਲਏ, ਸਾਰਾ ਕੁਝ ਕਰਾ ਲਿਆ। ਮੈਂ ਕਿਹਾ ਇੰਨਾ ਇਹਦੇ ਕੋਲ ਕਿੱਥੋਂ ਪੈਸਾ ਆ ਗਿਆ? ਪਰ ਆਪਾਂ ਵੀ ਇਹਦੇ ਨਾਲ ਡਿਸਕਸ ਨਹੀਂ। ਮੈਂ ਕਿਹਾ ਨਹੀਂ ਛੱਡ ਪਰੇ ਯਾਰ, ਇਹ ਬੰਦਾ ਗਲਤ ਹੋ ਗਿਆ। ਇਹਦਾ ਮੈਂ ਉਦੋਂ ਵੀ ਖੜਾ ਛੱਡਿਆ। ਤੇ ਜਦੋਂ ਇਹਨੇ ਕਹਿੰਦਾ ਮੈਨੂੰ, ਕਹਿੰਦਾ ਵੀ ਇਹ ਤੁਹਾਨੂੰ ਕਹਿੰਦਾ ਸੀ ਨਾ ਮੈਂ 6 ਮਹੀਨੇ ਬੁਲਾਉਂਦਾ ਨਹੀਂ, 6 ਮਹੀਨੇ ਨਹੀਂ ਆਣੀ ਬੁਲਾਉਣਾ, ਤਾਂ ਇਹਨੂੰ ਮੈਂ ਛੱਡਿਆ ਹੋਇਆ ਸੀ। ਕਿਉਂਕਿ ਜਦੋਂ ਇਹਨੇ ਮਹੱਲੇ 'ਚ ਹੀ ਵਿਆਹ ਕਰਾ ਲਿਆ, ਯਾਰੀ 'ਚ ਯਾਰ ਮਾਰ ਕੀਤੀ। ਮੈਂ ਕਿਹਾ ਨਹੀਂ ਬਈ, ਇਹ ਇਸ ਚੀਜ਼ ਦਾ ਗਵਾਹ ਰਿੰਕਾ ਵਾ, ਉਹਨਾਂ ਦੇ ਘਰ ਮੂਹਰੇ ਬੈਠੇ ਸੀ। ਇਹਨੂੰ ਕਿਹਾ ਵੀ ਰਿੰਕੇ ਨੇ ਕਹਿੰਦਾ ਯਾਰ ਤੂੰ ਗਲਤ ਕਰੀ ਨਾ। ਮੈਂ ਕਿਹਾ ਵੀ ਆਪਣੀ ਨਹੀਂ ਇਹਦੇ ਨਾਲ ਨਿਭਣੀ। ਮੈਂ ਕਿਹਾ ਯਾਰ ਮਾਰ ਕਰੀ ਜਾਂਦਾ ਹਨਾ, ਆਪਾਂ ਨਹੀਂ ਇਹਦੇ ਨਾਲ ਰਹਿਣਾ। ਮੈਂ ਇਹਨੂੰ ਬੁਲਾਉਣਾ ਛੱਡਤਾ ਸੀ। ਇਹ ਬਾਅਦ ਚੋਂ ਜਦੋਂ ਮੇਰਾ ਵਿਆਹ ਹੋਇਆ, ਇਹ ਉਦੋਂ ਬਾਅਦ ਮੇਰੇ ਕੋਲ ਆਇਆ ਧੱਕੇ ਨਾਲ ਰਿੰਕੇ ਦੇ ਥਰੂ। ਰਿੰਕੇ ਨੇ ਗੱਲ ਕਰੀ, ਰਿੰਕਾ ਕਹਿੰਦਾ ਚੱਲ ਯਾਰ ਇਹਦਾ ਹੱਲ ਕਰਾ ਦੇ, ਰੋਂਦਾ ਰਹਿੰਦਾ ਵਾ।
ਜੋਮੈਟੋ ਤੇ ਇੱਥੇ ਵਾਕਈ ਕਬਜ਼ਾ ਇੱਕ ਤਰ੍ਹਾਂ ਦਾ, ਜਿਵੇਂ ਇੱਥੇ ਗੈਂਗਸਟਰਾਂ ਦਾ ਕਬਜ਼ਾ ਕੋਈ ਜੋਮੈਟੋ ਉਹੀ ਚਲਾਉਂਦੇ ਆ, ਜਿਹੜਾ ਉਹੀ ਕਹਿੰਦੇ ਉਹੀ ਚਲਾਉਂਦੇ ਆ। ਇਹ ਗੱਲ ਕਲੀਅਰ ਕਰਿਓ ਮਾੜਾ, ਕਿਉਂਕਿ ਕੱਲ੍ਹ ਵੀ ਉਹਨੇ ਗੱਲ ਕਹੀ ਆ ਵੀ ਜੋਮੈਟੋ ਤੇ ਇੱਕ ਧਿਰ ਦਾ ਕਬਜ਼ਾ ਇੱਥੇ ਜਿਹੜਾ ਫੂਡ ਡਿਲੀਵਰੀ ਵਾਲੇ ਆ।
ਦੇਖੋ ਜੀ, ਹੁਣ ਮੈਂ ਇੱਥੇ ਬੈਠਾ, ਸੋਚੋ ਮੈਂ ਹੁਣ ਕਿਹੜਾ ਜੋਮੈਟੋ ਵਾਲੇ ਮੁੰਡੇ ਕੰਮ ਨਹੀਂ ਕਰਦੇ ਪਏ, ਠੀਕ ਹੈ ਜੀ, ਕਰੀ ਜਾਂਦੇ, ਰੋਜ਼ ਕਰਦੇ ਆ। ਇਹ ਆਪ ਦਾ ਕੰਮ ਕਰਦਾ ਨਹੀਂ, ਸਾਰੀ ਦਿਹਾੜੀ ਘਰੇ ਰਹਿੰਦਾ। ਇਹ ਸ਼ੁਰੂ ਤੋਂ ਲੈ ਕੇ ਇਹਨਾਂ ਦੋਨਾਂ ਭਰਾਵਾਂ ਨੇ ਕੰਮ ਨਹੀਂ ਕੀਤਾ ਜੀ। ਇਹਨਾਂ ਨੇ ਇਹਦੇ ਭਰਾ ਜਿਹੜਾ ਵੱਡਾ ਗੁਰਸੇਵਕ ਆ, ਇਹਨਾਂ ਨੇ ਉਹਦਾ ਵੀ ਧੋਖੇ ਨਾਲ ਵਿਆਹ ਕੀਤਾ। ਫਰੀਦਕੋਟ ਤੋਂ ਜਿਹੜਾ ਕੁੜੀ ਵਿਆਹੀ ਆ, ਉਹਦਾ ਧੋਖੇ ਨਾਲ ਵਿਆਹ ਕੀਤਾ ਵੀ ਸਾਡਾ ਮੁੰਡਾ ਬੈਂਕ 'ਚ ਮੁਲਾਜ਼ਮ ਆ। ਹਾਲਾਂਕਿ ਉੱਥੇ 5000 ਤੇ ਲੱਗਾ ਸੀ, ਪਾਣੀ ਪੂਣੀ ਫੜਾਉਂਦਾ ਸੀ ਤੇ ਫੋਟੋ ਕਾਪੀਆਂ ਕਰਕੇ ਦਿੰਦਾ ਸੀ। ਇਹਨਾਂ ਨੇ ਧੋਖੇ ਨਾਲ ਵਿਆਹ ਕਰਤਾ। ਉਹਨਾਂ ਨੇ ਚਲੋ ਆਪਦੇ ਵੱਲੋਂ ਕੁੜੀ ਦਾ ਬਹੁਤ ਸੋਹਣਾ ਵਿਆਹ ਕੀਤਾ। ਰੌਲਾ ਸੀ ਕੀ ਸੀ, ਕਮਰਾ ਸੀ ਇੱਕ, ਇੱਕ ਕਮਰੇ 'ਚ ਹੁਣ ਪੈ ਇਹ ਪਵੇ ਜਾਂ ਉਹ ਪਵੇ, ਇਹਨਾਂ ਦਾ ਰਹਿੰਦਾ ਸੀ ਉੱਥੇ ਰੌਲਾ। ਹੁਣ ਇਹਨੇ ਬਕਾਇਦਾ ਆਪਦੀ ਮੰਮੀ ਵੀ ਘਰੋਂ ਕੱਢੀ ਹੋਈ ਆ, ਠੀਕ ਆ, ਤੇ ਇਹਨੇ ਦਾ ਭਰਾ ਵੀ ਘਰੋਂ ਕੱਢਿਆ ਹੋਇਆ, ਇਹਦੀ ਭਾਬੀ ਵੀ ਘਰੋਂ ਕੱਢੀ ਹੋਈ ਆ। ਉਹ ਇਸ ਟਾਈਮ ਵੀ ਗ੍ਰੀਨਫੀਲਡ ਕਲੋਨੀ 'ਚ ਰਹਿ ਰਹੇ ਆ ਅੱਜ ਦੀ ਪ੍ਰੈਜ਼ੈਂਟ ਡੇਟ 'ਚ ਵੀ। ਤੁਸੀਂ ਜਾ ਕੇ ਪਤਾ ਵੀ ਕਰ ਸਕਦੇ ਆ, ਮੁੰਡਾ ਗਲੋਰੀ ਆ, ਗ੍ਰੀਨਫੀਲਡ 'ਚ 5B ਕਿ 6B 'ਚ ਰਹਿੰਦੇ ਆ, ਉਹਨਾਂ ਦੇ ਘਰੇ ਕਿਰਾਏ 'ਤੇ ਰਹਿ ਰਹੇ ਆ ਤੇ ਕਈ ਸਾਲਾਂ ਤੋਂ ਰਹਿ ਰਹੇ ਆ।
ਸਾਰੀਆਂ ਗੱਲਾਂ ਬਾਤਾਂ ਹੋਊਗੀਆਂ, ਤੁਸੀਂ ਇਹਨਾਂ 'ਚ ਕੋਈ ਹੋਰ ਗੱਲ ਕਰਨੀ ਚਾਹੁੰਦੇ ਆ ਜਿਹੜੀ ਤੁਸੀਂ ਦੱਸਣੀ ਚਾਹੁੰਦੇ ਹੋ ਲੋਕਾਂ ਨੂੰ, ਜਿਹੜੇ ਉਹ ਤੁਹਾਡੇ ਤੇ ਕੋਈ ਐਲੀਗੇਸ਼ਨ ਲਾਇਆ ਉਹ ਰਹਿ ਗਿਆ ਹੋਵੇ ਗੱਲ ਕਰਨ ਵਾਲਾ?
ਐਲੀਗੇਸ਼ਨ ਇਹ ਆ ਜੀ, ਇਹਦਾ ਤਾਂ ਕੰਮ ਹੀ ਇਹ ਆ ਜੀ, ਜਿਹਦੇ ਤੋਂ ਇਹ ਪੈਸੇ ਲੈ ਲੈਂਦਾ ਇਹਨੇ ਕਿਤੇ ਮੋੜਨੇ ਨਹੀਂ ਹੈਗੇ, ਠੀਕ ਆ। ਇਹਦਾ ਸ਼ੁਰੂ ਤੋਂ ਇਹੀ ਹਾਲ ਰਿਹਾ, ਜਿਹੜੇ ਕਿੰਨੇ ਹੀ ਬੰਦੇ ਦੇ ਨੇ ਪੈਸੇ ਦੇਣੇ ਆ, ਹਰੇਕ ਨਾਲ ਦਾ ਕਲੇਸ਼ ਪਿਆ, ਠੀਕ ਆ। ਇੱਥੇ ਮੁੰਡੇ ਤੋਂ ਕਿਸੇ ਤੋਂ ਬਿੱਲ ਭਰਾ ਲਿਆ, ਕਿਸੇ ਨੂੰ ਕਹਿੰਦਾ ਵੀ ਘਰ ਡਿਲੀਵਰੀ ਕਰਾ ਦਿਓ, ਕਿਸੇ ਨੂੰ ਕਹਿੰਦਾ ਮੇਰੇ ਜਵਾਕ ਭੁੱਖੇ ਮਰਦੇ ਕੱਪੜੇ ਦਵਾ ਦਿਓ। ਜਿਹੜੇ ਮੁੰਡੇ ਗੁਰਵਿੰਦਰ ਦੀ ਗੱਲ ਕਰਦੇ ਗਿੰਦੇ ਦੀ, ਉਹ ਅੱਜ ਬੰਦਾ ਮਾੜਾ ਹੋ ਗਿਆ। ਜਿੱਦਣ ਉਹ ਬੰਦਾ ਚਲੋ ਆਪਦੇ ਜਵਾਕ ਦੇ ਪੁਰਾਣੇ ਕੱਪੜੇ ਅਗਲਾ ਦੇ ਦਿੰਦਾ ਵੀ ਆਹ ਲੈ ਬਈ ਯਾਰ ਤੂੰ ਜਵਾਕਾਂ ਨੂੰ ਪਵਾ ਦੇ, ਵੀ ਘਰੇ ਤੇਰੇ ਪਾਟੇ ਕੱਪੜੇ ਜਵਾਕਾਂ ਦੇ ਪਾਏ ਰਹਿੰਦੇ ਆ। ਉਦੋਂ ਬੰਦੇ ਚੰਗੇ ਸੀ, ਉਦੋਂ ਮੋਨੂ ਵਰਗੇ ਚੰਗੇ ਸੀ। ਰਹੀ ਗੱਲ ਜਦੋਂ ਮੋਨੂ ਵਰਗੇ ਨੂੰ ਇਹ ਕਹਿੰਦਾ ਇਹ ਫਰੌਤੀਆਂ ਵਾਲੇ ਬੰਦੇ ਆ, ਜਦੋਂ ਆਪ ਇਹ 2015 ਜਾਂ 16 'ਚ ਫੜਿਆ ਗਿਆ ਤੇ ਉਦੋਂ ਜਦੋਂ ਤੂੰ ਫਰੌਤੀ ਮੰਗਣ ਚੱਲਿਆ ਉਦੋਂ ਤੂੰ ਕਿੱਥੇ ਸੀ ਬਈ? ਠੀਕ ਹੈ ਨਾ ਜੀ। ਉਦੋਂ ਤੇਰੇ ਤੋਂ ਵੈਪਨ ਫੜੇ ਗਏ ਬਕਾਇਦਾ। ਤੇ ਉਦੋਂ ਜਦੋਂ ਇਹ ਰੱਬ ਨਾ ਕਰੇ ਪੁਲਿਸ, ਮੈਂ ਤਾਂ ਕਹਿੰਦਾ ਪੁਲਿਸ ਦੀ ਬਹੁਤ ਵਧੀਆ ਕੰਮ ਕੀਤਾ ਵੀ ਜਿਹੜਾ ਉਹਨਾਂ ਨੂੰ ਫੜ ਲਿਆ, ਨਹੀਂ ਜਾਣੀ ਉਹ ਬਾਘੇ ਪੁਰਾਣੇ ਜਾ ਕੇ ਬੰਦਾ ਮਾਰ ਦਿੰਦੇ ਸੀ। ਕੀ ਪਤਾ ਕਿਹਦਾ ਧੀ ਪੁੱਤ ਸੀ ਜਿਹੜਾ ਉਹਨੇ ਮਾਰਨਾ ਸੀ ਜਾ ਕੇ।
ਲਾਸਟ ਸਵਾਲ ਆ, ਕਿੰਨੇ ਵਾਰੀ ਉਹਨੂੰ ਘੇਰਿਆ ਤੁਸੀਂ ਤੇ ਹੁਣ ਕਿੰਨੇ ਵਾਰੀ ਘੇਰਨਾ? ਉਹ ਕਹਿੰਦਾ ਮੈਨੂੰ ਉਹਨਾਂ ਨੇ ਮਾਰ ਹੀ ਦੇਣਾ।
ਦੇਖੋ ਜੀ, ਘੇਰਨਾ ਮੈਂ ਕਿੱਥੋਂ ਜੀ, ਠੀਕ ਹੈ ਜੀ। ਦੇਖੋ ਮੈਂ ਘੇਰਨਾ ਕਿੱਥੋਂ, ਠੀਕ ਹੈ ਜੀ। ਦੇਖੋ ਆਹ, ਦੇਖੋ ਆਹ ਹਾਲ ਹੈ। ਇਹ ਹੁਣ ਪਰਚੇ ਇਹਨੇ ਮੇਰੇ ਤੋਂ ਸੱਟਾਂ ਮਾਰੀਆਂ, ਠੀਕ ਹੈ ਜੀ। ਇਹ ਸੱਟਾਂ ਦਾ ਇਹ ਤੋਂ ਬਚਣ ਦਾ ਮਾਰਾ ਹੁਣ ਝੂਠੇ ਐਲੀਗੇਸ਼ਨ ਲਾਉਂਦਾ ਵੀ ਮੈਨੂੰ ਕਿਵੇਂ ਨਾ ਕਿਵੇਂ ਮੈਂ ਪਰਚੇ ਤੋਂ ਬਚ ਜਾ, ਠੀਕ ਹੈ ਜੀ। ਪਰ ਹੁਣ ਜਿਹੜਾ ਬਈ ਜੋ ਕੁਝ ਹੋ ਗਿਆ, ਮੇਰੀ ਐਮਐਲਆਰ ਕੱਟੀ ਆ, ਸਿਟੀ 2 'ਚ ਮੇਰੀ ਦਰਖਾਸਤ ਗਈ ਹੋਈ ਆ, ਉਹ ਅੱਜ ਨਹੀਂ ਤਾਂ ਕੱਲ੍ਹ ਨੂੰ ਚਲੋ ਪੁਲਿਸ ਨੇ ਆਪਦੀ ਜੋ ਵੀ ਬਣਦੀ ਕਾਰਵਾਈ ਤੇ ਕਰ ਦੇਣੀ ਆ। ਇਹਨੂੰ ਐ ਮੈਂ ਕਿਵੇਂ ਨਾ ਕਿਵੇਂ ਬਚ ਜਾ।
ਤੁਹਾਡੇ ਤੋਂ ਖਤਰਾ ਹੈਗਾ ਉਹਨੂੰ?
ਮੇਰੇ ਤੋਂ ਕਾਹਦਾ ਖਤਰਾ ਜੀ? ਮੇਰਾ ਤਾਂ ਇੱਕ ਜਵਾਕ ਆ, ਮੈਂ ਤਾਂ ਜਵਾਕ ਮਸਾਂ ਪਾਲਦਾ ਜੀ। ਮੈਨੂੰ ਤਾਂ ਆਪਦੀ ਰਾਤ ਨੂੰ ਨੀਂਦ ਨਹੀਂ ਆਉਂਦੀ ਵੀ ਮੈਂ ਜਵਾਕ ਦਾ ਅੱਗੇ ਭਵਿੱਖ ਕਿਵੇਂ ਵੇਖਣਾ। ਮੈਂ ਇਹਦੇ ਵਾਂਗੂ ਥੋੜ੍ਹੀ ਜੀ ਮੈਂ ਇਹਦੀ ਠੱਗੀ ਮਾਰ ਲਈ, ਉਹਦੀ ਠੱਗੀ ਮਾਰ ਲਈ, ਮੈਨੂੰ ਇੱਕ ਬੰਦਾ ਕਹਿੰਦਾ ਜਿਹਦੀ ਮੈਂ ਠੱਗੀ ਮਾਰੀ ਹੋਵੇ। ਰਹੀ ਗੱਲ ਜਿਹੜਾ ਇਹ ਮੁੰਡਾ ਕਹਿੰਦਾ ਨਿਸ਼ਾਨ ਘੱਲਾਂ ਵਾਲਾ ਵੀ ਜਿਹਦਾ ਮੈਂ ਵਹੀਕਲ ਖੋਹ ਕੇ ਵੇਚਿਆ ਜਾਂ ਕੁਛ ਵੀ ਆ, ਉਹ ਕਹਿੰਦਾ ਵੀ ਮੈਂ ਔਨ ਰਿਕਾਰਡ ਕੈਮਰੇ 'ਚ ਬਹਿ ਕੇ ਵੀ ਕਹਿਣ ਨੂੰ ਤਿਆਰ ਆ, ਜੇ ਕਿਸੇ ਪੁਲਿਸ ਥਾਣੇ ਜਾ ਕੇ ਕਹਿਣ ਨੂੰ ਮੈਂ ਉੱਥੇ ਵੀ ਕਹਿਣ ਨੂੰ ਤਿਆਰ ਆ ਵੀ ਮੈਂ ਤਾਂ ਕੋਈ ਵਹੀਕਲ ਲਿਆ ਨਹੀਂ ਜਾਂ ਖੋਹਿਆ ਨਹੀਂ ਜਾਂ ਵੇਚਿਆ ਨਹੀਂ। ਨਹੀਂ ਤਾਂ ਜੇ ਮੈਂ ਵੇਚਿਆ ਹੁੰਦਾ ਤਾਂ ਉਹ ਮੇਰੇ ਤੇ ਦਰਖਾਸਤ ਨਾ ਦਿੰਦਾ। ਮੈਂ ਕਿਹੜਾ ਜੀ, ਮੇਰੇ ਕਿਹੜਾ ਕੋਈ ਇਹੋ ਜਿਹੇ ਮੰਤਰਗਣ ਲੈਂਗਾ ਜਿਹੜਾ ਮੈਂ ਬਚ ਜਾਂਦਾ ਹਰ ਵਾਰ, ਜਿਹੜੇ 15 15 ਵਾਰੀ ਨੂੰ ਮੈਂ ਇਹਨੂੰ ਘੇਰ ਕੇ ਹਰ ਵਾਰੀ ਬਚ ਜਾਂਦਾ, ਠੀਕ ਆ ਜੀ। ਆਹ ਇੱਕ ਬਕਾਇਦਾ ਪ੍ਰੂਫ ਆ, ਇਹਦੀ ਘਰ ਵਾਲੀ ਮੈਨੂੰ ਰਾਤ ਰਾਤ ਤੱਕ ਕਾਲਾਂ ਕਰਦੀ ਰਹਿੰਦੀ ਸੀ। ਇਹ ਦਾਰੂ ਪੀ ਕੇ ਉਹਨੂੰ ਕੁੱਟਦਾ ਮਾਰਦਾ ਤੰਗ ਕਰਦਾ ਸੀ। ਘਰੋਂ ਇਹ ਬਰਨਰ ਲਾਹ ਕੇ ਲੈ ਆਉਂਦੇ ਉਹਦੇ ਗੈਸ ਦੇ, ਠੀਕ ਆ ਜੀ। ਕਦੇ ਘਰ ਵਾਲੀਆਂ ਝਾਂਜਰਾਂ ਵੇਚ ਕੇ ਉੱਥੇ ਰੱਖਿਆ ਆ, ਗਹਿਣੇ ਰੱਖਦੀਆਂ, ਕਹਿੰਦੀ ਮੈਂ ਸਾਰੇ ਸੁਨਿਆਰਿਆਂ ਦੇ ਜਾਈ, ਕਹਿੰਦੀ ਮੇਰੇ ਤੱਕ ਝਾਂਜਰਾਂ ਨਹੀਂ ਲੱਭੀਆਂ, ਠੀਕ ਆ ਜੀ। ਨਾਲੇ ਬਕਾਇਦਾ ਗੱਲ ਆ, ਸਕੂਲ ਵਾਲਿਆਂ ਤੋਂ ਵੀ ਤੁਸੀਂ ਪਤਾ ਕਰ ਸਕਦੇ ਆ, ਸਕੂਲ ਦੇ ਉਹ ਕੁੜੀ ਮਿੰਨਤਾਂ ਕਰਕੇ ਆਪਦਾ ਬੱਚੇ ਲਾ ਕੇ ਆਈ ਜਾ ਕੇ ਵੀ ਮੇਰੇ ਪੇਪਰ ਦਵਾ ਦਿਓ ਇੱਕ ਵਾਰੀ, ਤੇ ਆਈ ਮੇਰਾ ਘਰ ਵਾਲਾ ਫੀਸ ਨਹੀਂ ਭਰਦਾ, ਦਾਰੂ ਦੱਪਾ ਪੀਂਦਾ, ਕੁੱਟਦਾ ਮਾਰਦਾ ਵੀ ਆ, ਠੀਕ ਆ। ਫੇਰ ਵੀ ਇਹ ਬੰਦੇ ਨੇ ਫੀਸ ਨਹੀਂ ਭਰੀ। ਬਕਾਇਦਾ ਇਹ 'ਚ ਸਕੂਲ ਵਾਲਿਆਂ ਨੇ ਲਿਖਿਆ ਵੀ ਆ ਵੀ ਵਾਰ-ਵਾਰ ਫੀਸ ਮੰਗਣ ਤੇ ਇਹਦਾ ਮਾੜਾ ਵਿਵਹਾਰ ਨਾਲ ਗੱਲ ਕਰਦਾ ਹੈ ਸਾਰਿਆਂ ਨਾਲ। ਤੇ ਸਕੂਲ ਨੇ ਵੀ ਲਿਖਿਆ ਵੀ ਸਾਡੀ ਫੀਸ ਵੀ ਦਵਾਈ ਜਾਵੇ ਇੱਥੋਂ। ਵੀ ਦੱਸੋ, ਮੇਰੇ ਨਾਲ ਤਾਂ ਰੌਲਾ ਚਲੋ ਮੰਨ ਲਓ ਵੀ 4 ਮਹੀਨੇ ਤੋਂ ਪਿਆ ਵੀ ਮੈਂ ਪੈਸੇ 4 ਮਹੀਨੇ ਪੁਰਾਣੇ ਲੈਣੇ ਆ, ਤੇ ਜਿਹੜੇ ਸਾਲ ਸਾਲ ਡੇਢ ਸਾਲ ਪਹਿਲਾਂ ਨਹੀਂ ਭਰੀਆਂ ਫੀਸਾਂ, ਇਹ ਕਿਹਨੇ ਭਰਨੀਆਂ ਸੀ ਬਈ? ਠੀਕ ਹੈ ਨਾ ਜੀ? ਇਹ ਕਿੱਧਰ ਗਈਆਂ? ਦੇਖੋ ਜੀ, ਇਹਨਾਂ ਦੀ ਨਾ ਕੋਈ ਘਰ ਦੀ ਰਜਿਸਟਰੀ ਦਾ ਰੌਲਾ, ਠੀਕ ਹੈ ਜੀ, ਉਹ ਇਹਦੀ ਭੂਆ ਕੋਲੇ ਪਈ ਆ, ਠੀਕ ਹੈ ਜੀ। ਇਹ ਉਹਦੇ ਉਹ ਰਜਿਸਟਰੀ ਲੈਣ ਫਿਰਦੇ ਲੋਨ ਵਗੈਰਾ ਵੀ ਚਲੋ ਮੈਂ ਲੋਨ ਵਗੈਰਾ ਲੈਣਾ, ਕਿਹੜਾ ਇਹਨੇ ਮੋੜਨੇ ਹੁੰਦੇ ਆ ਜੀ। ਹੁਣ ਤੱਕ ਵੀ ਇਹਨਾਂ ਦੇ ਸੈਟਨ ਕੰਪਨੀ ਆ, ਅਰਥ ਕੰਪਨੀ, ਇਹਨਾਂ ਦੇ ਹੁਣ ਤੱਕ 50-50 ਹਜ਼ਾਰ ਦੇ ਕਈ ਲੋਨ ਪਏ ਆ ਜਿਹੜੇ ਮੋੜਦੇ ਨਹੀਂ ਪਏ। ਇਹਨੂੰ ਇਹ ਉਹ ਇਹਦੀ ਭੂਆ ਇਹਨਾਂ ਨੂੰ ਰਜਿਸਟਰੀ ਦਿੰਦੀ ਨਹੀਂ ਸੀ ਵੀ ਅੱਜ ਤੋਂ 6 ਮਹੀਨੇ ਤੱਕ ਰਜਿਸਟਰੀ ਇਹਦੀ ਭੂਆ ਕੋਲੇ ਪਈ ਸੀ। ਅੱਜ ਠੀਕ ਆ, ਕੋਈ ਪਤਾ ਨਹੀਂ ਅੱਜ ਲੈ ਆਵੇ, ਕੋਈ ਗੱਲ ਵੱਖਰੀ ਆ। ਉਹ ਰਜਿਸਟਰੀ ਨੂੰ ਲੈ ਕੇ ਇਹਦਾ ਕਈ ਵਾਰ ਤਕਰਾਰ ਵੀ ਹੋਈ ਆ। ਇਹਦੇ ਸੱਤ ਕਰਦਾਰਾਂ ਦੀ ਭੂਆ ਦਾ ਮੁੰਡਾ ਵਾ, ਠੀਕ ਆ ਜੀ। ਉਹ ਬਕਾਇਦਾ ਉੱਥੇ ਕੋਈ ਇਹਦੀ ਆਰਕੀਟੈਕਟ ਦੀ ਉੱਥੇ ਦਫ਼ਤਰ ਬਣਿਆ ਵਾ, ਉੱਥੇ ਜਾ ਕੇ ਕਹਿੰਦਾ, ਇਹ ਮੈਨੂੰ ਕਹਿੰਦਾ ਰਿਹਾ, ਕਹਿੰਦਾ ਵੀ ਮੈਂ ਕਹਿੰਦਾ ਯਾਰ ਉਹਦਾ ਨੁਕਸਾਨ ਕਰ ਦੇਣਾ ਜੇ ਇਹਨਾਂ ਨੇ ਮੈਨੂੰ ਰਜਿਸਟਰੀ ਨਹੀਂ ਦਿੱਤੀ। ਇਹਦੇ ਇਦਾਂ ਦੇ ਕੰਮ ਆ। ਰਹੀ ਗੱਲ ਜਿਨ੍ਹਾਂ ਘਰੇ ਇਹ ਬਾਹਲਾ ਜਿਹੜੇ ਉਹਨੂੰ ਸ਼ਹਿ ਦਿੰਦੇ ਆ, ਪਰਮਜੀਤ ਬੀਡੀਓ ਦਫ਼ਤਰ ਸੈਕਟਰੀ ਆ, ਉਹਦੀ ਸ਼ਹਿ ਤੇ ਜ਼ਿਆਦਾ ਬੁੜਕਦਾ ਇਹ, ਉਹਦੀ ਸ਼ਹਿ ਤੇ ਜ਼ਿਆਦਾ ਮਾੜੇ ਚੰਗੇ ਕੰਮ ਕਰਦਾ, ਕਿਉਂਕਿ ਉਹ ਹਰ ਵਾਰ ਕੋਈ ਨਾ ਕੋਈ ਕਹਿੰਦਾ, ਉਹ ਕਹਿੰਦਾ ਮੇਰੇ ਸਰਪੰਚਾਂ ਨਾਲ ਲਿੰਕ ਆ, ਵੀ ਸਾਰੇ ਸਰਪੰਚ ਮੇਰੇ ਅੰਡਰ ਚੱਲਦੇ ਆ, ਵੀ ਮੇਰੇ ਸਰਪੰਚਾਂ ਨੂੰ ਮੇਰੇ ਬਿਨਾਂ ਗ੍ਰਾਂਟ ਨਹੀਂ ਪਾਸ ਹੁੰਦੀ, ਠੀਕ ਆ ਜੀ। ਉਹਨਾਂ ਨੂੰ ਉਹਨਾਂ ਦੀ ਸ਼ਹਿ ਤੇ ਸਾਰਾ ਕੁਝ ਕਰਦਾ।
ਤੇ ਰਹੀ ਗੱਲ ਆ ਖੁਦ ਪਰਮਜੀਤ ਜਿਹੜਾ ਪਰਮਾ ਵਾ, ਠੀਕ ਆ, ਉਹਦੇ ਘਰ ਦੇ ਵਾਰੰਟ ਆ। 26 ਲੱਖ ਦਾ ਲੋਨ ਦਾ ਉਹ ਡਿਫਾਲਟਰ ਆ ਤੇ 3 ਲੱਖ ਇੱਕ ਦਾ ਡਿਫਾਲਟਰ ਆ। ਉਹਦੇ ਘਰ ਤੇ ਆ ਕਬਜ਼ਾ ਕਰਨ ਆਏ ਸੀ। ਬਕਾਇਦਾ ਤਹਿਸੀਲਦਾਰ ਸਾਹਿਬ ਵੱਲੋਂ ਆਰਡਰ ਆ, ਸਾਰਾ ਕੁਝ ਆਰਡਰ ਇਹਦੇ ਵਿੱਚ।
ਕੁਰਕੀ ਕਰਨਾ ਜੀ।
ਕੁਰਕੀ ਕਰਨ ਆਏ ਸੀ, ਠੀਕ ਹੈ ਜੀ। ਇਹਨਾਂ ਨੇ ਚਲੋ ਆਪਦਾ ਇਕੱਠ ਕੁੱਠ ਵਗੈਰਾ ਕੀਤਾ, ਬਾਅਦ ਚ ਆਪਾਂ ਨੂੰ ਹਲੇ ਪਤਾ ਨਹੀਂ ਉਹਦਾ ਕੀ ਬਣਿਆ। ਤੇ ਉਹ ਤਾਂ ਖੁਦ ਡਿਫਾਲਟਰ ਜਿਹੜੇ ਬੰਦੇ ਇਹਨਾਂ ਦੀ ਸਪੋਰਟ ਕਰ ਰਹੇ ਆ, ਮਤਲਬ ਕਿ ਕੁੱਲ ਮਿਲਾ ਕੇ ਇਹਨਾਂ ਦਾ ਸਾਰਾ ਪਰਿਵਾਰ ਹੀ ਇਦਾਂ ਦਾ ਆ। ਤੇ ਰਹੀ ਗੱਲ, ਮੈਂ ਇਹ ਦਰਖਾਸਤ ਕਰਦਾ ਵੀ ਇਹਦੇ ਬਾਰੇ ਤਾਂ ਮੇਰੇ ਬਾਰੇ ਜੇ ਕੋਈ ਵੀ ਇਨਫੋਰਮੇਸ਼ਨ ਆ, ਸਾਰੇ ਮਹੱਲੇ 'ਚ ਪਤਾ ਲੱਗ ਜੂ ਵੀ ਇਹਦਾ ਵਿਹਾਰ ਕਿਦਾਂ ਦਾ ਤੇ ਸਾਡੇ ਪਰਿਵਾਰ ਦਾ ਵਿਹਾਰ ਕਿਦਾਂ ਦਾ, ਠੀਕ ਹੈ ਜੀ।
ਜਿਹੜਾ ਦੂਸਰਾ ਪੱਖ ਆ ਤੁਹਾਨੂੰ ਅਸੀਂ ਸੁਣਾਇਆ, ਦਿਖਾਇਆ, ਉਹ ਚੀਜ਼ਾਂ ਵੀ ਤੁਹਾਨੂੰ ਅਸੀਂ ਨਾਲ ਪ੍ਰੂਫ ਸਮੇਤ ਪੇਸ਼ ਕੀਤੀਆਂ। ਲੋਕ ਕਹਿ ਰਹੇ ਸੀਗੇ ਵੀ ਦੂਜਾ ਪੱਖ ਜ਼ਰੂਰ ਸੁਣਿਆ ਜਾਵੇ। ਦੂਜਾ ਪੱਖ ਸੁਣਨ ਦੇ ਲਈ ਇਸ ਕਰਕੇ ਇੱਥੇ ਪਹੁੰਚੇ ਆ। ਵੱਡਾ ਜਿਹੜਾ ਐਲੀਗੇਸ਼ਨ ਸੀਗਾ ਉਹ ਪੰਜਾਬ ਪੁਲਿਸ ਤੇ ਵੀ ਲੱਗ ਰਿਹਾ ਸੀਗਾ, ਪੰਜਾਬ ਸਰਕਾਰ ਤੇ ਵੀ ਲੱਗ ਰਿਹਾ ਸੀਗਾ ਕਿ ਜੋਮੈਟੋ ਦੇ ਉੱਤੇ ਇੱਕ ਧਿਰ ਦਾ ਕਬਜ਼ਾ, ਕਿਉਂਕਿ ਗੱਲ ਬਹੁਤ ਵੱਡੀ ਲੱਗਦੀ ਸੀਗੀ। ਪਰ ਦੋਨੇ ਧਿਰਾਂ ਦੇ ਪੱਖ ਜਾਣੇ ਆ, ਉਸ ਤੋਂ ਬਾਅਦ ਹੁਣ ਨਿਕਲ ਕੇ ਕੀ ਸਾਹਮਣੇ ਆਉਂਦਾ, ਕਿ ਆਉਣ ਵਾਲੇ ਸਮੇਂ ਦੇ ਵਿੱਚ ਕਿਹੜੀ ਧਿਰ ਦੇ ਉੱਤੇ ਕਾਰਵਾਈ ਕਰਦੀ ਆ, ਕਿਹੜੀ ਧਿਰ ਨੂੰ ਪੁਲਿਸ ਕਲੀਨ ਚਿੱਟ ਦਿੰਦੀ ਆ, ਇਹ ਆਉਣ ਵਾਲਾ ਸਮਾਂ ਦੱਸੂਗਾ। ਕੈਮਰਾਮੈਨ ਮਨਪ੍ਰੀਤ ਦੇ ਨਾਲ ਮੈਂ ਜਗਤਾਰ ਸਿੰਘ ਸਰਾਂ, heaven India TV, Moga.